ਔਰ ਬਹੁਤ ਵੱਡਾ ਸਹਿਯੋਗ ਤੇ ਸਮਰਥਨ ਜਿਹੜਾ ਹੈ ਉਹ ਪਾਰਟੀ ਵੱਲੋਂ ਮੈਨੂੰ ਮਿਲ ਰਿਹਾ ਕਿ ਘੱਟੋ ਘੱਟ ਅੱਠ ਤੋਂ ਦਸ ਹਜ਼ਾਰ ਦੇ ਵਿੱਚ ਵਿੱਚ ਜਿਹੜਾ ਰੈਲੀ ਦੇ ਵਿੱਚ ਇਕੱਠ ਹੋਊਗਾ।
ਜਿਹੜੇ ਇਹ ਸੁਣਿਆ ਇੱਕ ਨੌਜਵਾਨ ਜਿਹੜਾ ਗੁਰਪ੍ਰੀਤ ਸਿੰਘ ਸੇਖੋਂ ਕਹਿੰਦੇ ਆ, ਉਹ ਵੀ ਅ, ਜੀਰਾ ਹਲਕੇ 'ਚ ਕਾਫੀ ਪੈੜ ਚਾਲ ਕਰ ਰਿਹਾ।
ਜਿਸ ਦਿਨ ਮੇਰੀ ਇੱਥੇ ਜੁਆਇਨਿੰਗ ਹੋਈ ਸੀ, ਉਸ ਦਿਨ ਪ੍ਰਧਾਨ ਜੀ ਨੇ ਬਹੁਤ ਕਲੀਅਰ ਇਹ ਕਿਹਾ ਸੀਗਾ ਵੀ ਤੁਸੀਂ ਹਲਕੇ ਦੇ ਇੰਚਾਰਜ ਵੀ ਹੋ ਤੇ ਤੁਹਾਡਾ ਜੀਰੇ ਹਲਕੇ ਦਾ ਆਉਣ ਵਾਲਾ ਉਮੀਦਵਾਰ ਵੀ ਹੈ।
ਜੇ ਅਕਾਲੀ ਦਲ ਅਨਾਉਂਸ ਨਹੀਂ ਕਰਦਾ ਇੰਚਾਰਜ ਜਾਂ ਉਮੀਦਵਾਰ ਇਸ ਤੇ ਆਉਣ ਵਾਲਾ
ਦਾਸ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਆਪਦੀ ਸਮਰਪਿਤ ਭਾਵਨਾ ਦੇ ਨਾਲ ਪਾਰਟੀ ਨੂੰ ਅਪਣਾਇਆ। ਇਹ ਜਿਹੜੀ ਰੈਲੀ ਹੈ, ਇਹ ਤਾਂ ਹੀ ਉਹਨਾਂ ਹਲਕਿਆਂ ਦੇ ਵਿੱਚ ਦਿੱਤੀ ਗਈ ਹੈ ਜਿੱਥੇ ਉਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਹੈ ਕਿ ਜਿਹੜੀ ਉੱਥੇ ਅਸੀਂ ਪਹਿਲਾਂ ਚੋਣ ਕੀਤੀ ਹੈ, ਉਹ ਚੋਣ ਦੇ ਉੱਤੇ ਜਿਹੜਾ ਉਮੀਦਵਾਰ ਹੈ ਉਹ ਖਰਾ ਉਤਰਿਆ ਔਰ ਇਸ ਰੈਲੀ ਦਾ ਜਿਹੜਾ ਪ੍ਰਭਾਵ ਹੈ ਉਹ ਇੰਨੀ ਵਿਸ਼ਾਲ ਰੈਲੀ ਹੋਣ ਜਾ ਰਹੀ ਹੈ ਕਿ ਸਮੁੱਚੇ ਪੰਜਾਬ ਦੇ ਵਿੱਚ ਇਹਦੀ ਜਿਹੜੀ ਆਵਾਜ਼ ਹੈ ਉਹ ਗੂੰਜੂਗੀ ਕਿ ਜੀਰਾ ਜਿਹੜੀ ਪੰਥਕ ਸੀਟ ਸੀ ਉਹ ਫੇਰ ਦੁਬਾਰਾ ਪੰਥਕ ਸੀਟ ਬਣ ਚੁੱਕੀ ਹੈ। ਹੋਈ ਬਹੁਤ ਵੱਡਾ ਵਿਸ਼ਵਾਸ ਤੇ ਬਹੁਤ ਵੱਡਾ ਜਿਹੜਾ ਪਿਆਰ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਦੇਣ ਵਾਸਤੇ ਤਤਪਰ ਹੋਏ ਬੈਠੇ ਆ। ਇਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਮੇਜਾ ਸਿੰਘ ਜੀ ਸੇਖੋਂ ਸਾਬਕਾ ਮੰਤਰੀ ਪੰਜਾਬ, ਸਾਹਿਬ ਬਿਕਰਮਜੀਤ ਸਿੰਘ ਮਜੀਠੀਆ, ਜੀਰੇ ਹਲਕੇ ਨੂੰ ਵੀ ਨਵਾਂ ਰੁਖ ਦਊਗੀ, ਉੱਥੇ ਪੰਜਾਬ ਦੀਆਂ ਫਿਜ਼ਾਵਾਂ ਦੇ ਵਿੱਚ ਵੀ ਇਹਦੀ ਜਿਹੜੀ ਗੂੰਜ ਹੈ ਉਹ ਪਊਗੀ।
ਦੇਸ਼ ਵਿਦੇਸ਼ ਵਸਦੇ ਪੰਜਾਬੀਆਂ ਨੂੰ ਮੇਰੇ ਵੱਲੋਂ, ਜਸਵਿੰਦਰ ਸਿੰਘ ਸੰਧੂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮਿੱਤਰੋ, ਤੁਸੀਂ ਦੇਖ ਰਹੇ ਹੋ Uday Punjab ਚੈਨਲ ਤੇ ਅੱਜ ਸਾਡੇ ਨਾਲ ਮੌਜੂਦ ਹੈਗੇ ਆ ਪੰਜਾਬ ਦੇ ਸਿਰਕੱਢ ਆਗੂ, ਸ਼੍ਰੋਮਣੀ ਅਕਾਲੀ ਦਲ ਦਾ ਪੁੱਤ ਬਣ ਕੇ ਵਿਧਾਨ ਸਭਾ ਹਲਕਾ ਜੀਰਾ ਅੰਦਰ ਸੇਵਾ ਕਰ ਰਹੇ ਸਰਦਾਰ ਹਰਪ੍ਰੀਤ ਸਿੰਘ ਹੀਰੋ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰਾਂਗੇ। ਵੀਹ ਫਰਵਰੀ ਨੂੰ ਜੀਰਾ ਵਿਖੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਵੱਡੀ ਰੈਲੀ ਹੋਣ ਜਾ ਰਹੀ ਹੈ, ਲੋਕਾਂ 'ਚ ਭਾਰੀ ਉਤਸ਼ਾਹ, ਸਿਰ ਤੋੜ ਯਤਨ ਕੀਤੇ ਜਾ ਰਹੇ ਆ ਹਰ ਪੱਖ ਤੋਂ। ਨਜ਼ਰ ਨੂੰ ਅੱਜ ਹੀਰੋ ਜੀ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਸਭ ਤੋਂ ਇਹਨਾਂ ਦਾ ਸਵਾਗਤ ਕਰਦੇ ਹਾਂ। ਹੀਰੋ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸਵਾਗਤ ਸਵਾਗਤ ਤੁਹਾਡਾ ਜਸਵਿੰਦਰ ਸਿੰਘ ਸੰਧੂ ਸਾਹਿਬ ਜੀ। ਤੁਸੀਂ ਅੱਜ ਜੀਰਾ ਹਲਕੇ ਦੇ ਵਿੱਚ ਦਾਸ ਦੇ ਗ੍ਰਹਿ ਵਿਖੇ ਸਮੁੱਚੀ ਜਿਹੜੀ ਹਲਕੇ ਦੀ ਪੰਜਾਬ ਬਚਾਓ ਰੈਲੀ ਚੱਲ ਰਹੀ ਹੈ, ਉਹਦੇ ਤਹਿਤ ਵਿਚਾਰ ਚਰਚਾ ਕਰਨ ਵਾਸਤੇ ਆਏ ਹੋ। ਮੈਂ ਆਪਣੇ ਵੱਲੋਂ, ਸਮੁੱਚੇ ਹਲਕੇ ਵੱਲੋਂ ਤੁਹਾਨੂੰ ਜੀ ਆਇਆਂ ਆਖਦਾ ਤੇ ਸਮੁੱਚੀ ਦੇਸ਼ ਵਿਦੇਸ਼ ਵਿੱਚ ਵਸਦੀ ਸੰਗਤ ਤੇ ਸਮੁੱਚੇ ਪੰਜਾਬ ਨਿਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਹੀਰੋ ਜੀ, ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਤੁਸੀਂ ਪੁੱਤ ਬਣ ਕੇ ਲੋਕਾਂ ਦੀ ਸੇਵਾ ਕਰ ਰਹੇ ਹੋ, ਘਰ ਘਰ ਜਾ ਰਹੇ ਹੋ, ਅਹ ਕਿੱਦਾਂ ਦਾ ਪਿਆਰ ਮਿਲ ਰਿਹਾ?
ਅੱਜ ਸਾਨੂੰ ਬਹੁਤ ਵਧੀਆ ਹੁੰਗਾਰਾ ਜਿਹੜਾ ਹੈ ਉਹ ਸਮੁੱਚੇ ਜੀਰੇ ਹਲਕੇ ਦੇ ਵਿੱਚੋਂ ਮਿਲ ਰਿਹਾ ਹੈ, ਕਿਉਂਕਿ ਮੈਂ ਥੋੜਾ ਜਿਹਾ ਪਿਛੋਕੜ ਨੂੰ ਜਾਊਂਗਾ। ਅੱਜ ਤੋਂ ਕਰੀਬ ਛੇ ਮਹੀਨੇ ਪਹਿਲਾਂ ਮੇਰੇ ਬਹੁਤ ਹੀ ਸਤਿਕਾਰਯੋਗ ਔਰ ਪਾਰਟੀ ਦੇ ਸੀਨੀਅਰ ਆਗੂ ਸਾਹਿਬਾਨ ਸਾਹਿਬ ਜਨਮੇਜਾ ਸਿੰਘ ਸੇਖੋਂ ਨੇ ਮੈਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲੈ ਕੇ ਆਉਣ ਦਾ ਜੋ ਉਪਰਾਲਾ ਕੀਤਾ, ਔਰ ਮੈਂ ਧੰਨਵਾਦ ਕਰਦਾ ਹਾਂ ਸਾਹਿਬ ਸੁਖਬੀਰ ਸਿੰਘ ਬਾਦਲ ਜੀ ਹੋਣਾਂ ਦਾ ਤੇ ਸਮੁੱਚੀ ਉਹਨਾਂ ਦੀ ਟੀਮ ਦਾ, ਜਿਨ੍ਹਾਂ ਨੇ ਮੈਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੇਵਾ ਕਰਨ ਦਾ ਮੌਕਾ ਬਖਸ਼ਿਆ, ਔਰ ਮੈਂ ਜੀਰੇ ਹਲਕੇ ਦੇ ਵਿੱਚ ਉਹਨਾਂ ਵੱਲੋਂ ਜੋ ਵੀ ਸੇਵਾ ਲਗਾਈ ਜਾਂਦੀ ਹੈ, ਉਹਨੂੰ ਆਪਦੀ ਤਨਦੇਹੀ ਨਾਲ ਨਿਭਾਉਣ ਦੀ ਪੂਰੀ ਕੋਸ਼ਿਸ਼ ਕਰੂੰਗਾ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਣ ਲਈ ਦਿਨ ਰਾਤ ਮੈਂ ਤਤਪਰ ਹਾਂ।
ਹੀਰੋ ਜੀ, ਅਹ ਅੱਜ ਤੁਸੀਂ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਅੱਜ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੰਮ ਕਰਕੇ ਆਪਦੇ ਆਪ ਨੂੰ ਇੱਕ ਬਹੁਤ ਫਖਰ ਮਹਿਸੂਸ ਕਰ ਰਿਹਾ ਹਾਂ, ਕਿਉਂਕਿ ਇੱਕ ਸ਼੍ਰੋਮਣੀ ਅਕਾਲੀ ਦਲ ਉਹ ਪਾਰਟੀ ਹੈ ਜਿਹੜੀ ਸਮੇਂ-ਸਮੇਂ ਤੇ ਪੰਜਾਬ ਦੇ ਵਿੱਚ ਜਦੋਂ ਵੀ ਕੋਈ ਸੰਕਟ ਆਇਆ ਜਾਂ ਪੰਜਾਬ ਦੇ ਨਾਲ ਕਿਸੇ ਤਰ੍ਹਾਂ ਵੀ ਕੋਈ ਸੈਂਟਰ ਵਾਲੇ ਨੇ ਧੱਕਾ ਕੀਤਾ, ਤੇ ਉਹਦੇ ਖਿਲਾਫ ਇੱਕ ਵਾਹਿਦ ਪਾਰਟੀ ਹੈ ਜਿਹਨੇ ਪੰਜਾਬ ਦੇ ਹੱਕਾਂ ਦੀ ਖਾਤਰ, ਪੰਜਾਬ ਦੇ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਹਮੇਸ਼ਾ ਹੀ ਜਿਹੜਾ ਉਹਨਾਂ ਦਾ ਇਤਿਹਾਸ ਹੈ ਉਹ ਕੁਰਬਾਨੀਆਂ ਭਰਿਆ, ਚਾਹੇ ਉਹ ਜੇਲ੍ਹ ਭਰੋ ਅੰਦੋਲਨ ਹੋਵੇ ਜਾਂ ਸਮੇਂ-ਸਮੇਂ ਤੇ ਬਹੁਤ ਵੱਡੀਆਂ ਰੈਲੀਆਂ, ਪ੍ਰੋਟੈਸਟ ਮੁਜ਼ਾਹਰੇ ਕਰਕੇ ਉਹਨਾਂ ਜਿਹੜੇ ਜਾਂ ਕੰਮ ਜਿਹੜੇ ਕਿ ਦੂਜੀਆਂ ਸਰਕਾਰਾਂ ਵੱਲੋਂ ਪੰਜਾਬ ਦੇ ਹੱਕ ਖੋਹੇ ਜਾਂਦੇ ਜਾਂ ਉਹਨਾਂ ਤੇ ਡਾਕਾ ਮਾਰਿਆ ਜਾਂਦਾ, ਉਹਦੇ ਖਿਲਾਫ ਜਿਹੜਾ ਪ੍ਰਦਰਸ਼ਨ ਹੈ ਉਹ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤਾ ਜਾਂਦਾ ਹੈ, ਕਿਉਂਕਿ ਪੰਜਾਬ ਦੇ ਹਿੱਤਾਂ ਦੀ ਖਾਤਰ ਇੱਕੋ ਇੱਕ ਪਾਰਟੀ ਹੈ ਜਿਹੜੀ ਹਰੇਕ ਸਮੇਂ ਪੰਜਾਬ ਦੇ ਲੋਕਾਂ ਦੇ ਨਾਲ ਖੜਦੀ ਹੈ।
ਜਿਹੜੀ ਵੀਹ ਫਰਵਰੀ ਨੂੰ ਰੈਲੀ ਹੋਣ ਜਾ ਰਹੀ ਹੈ, ਉਹਦੀਆਂ ਤਿਆਰੀਆਂ ਕਿੱਦਾਂ ਦੀਆਂ ਚੱਲ ਰਹੀਆਂ?
ਜਿਹੜੀ ਵੀਹ ਫਰਵਰੀ ਨੂੰ ਰੈਲੀ ਹੋਣ ਜਾ ਰਹੀ ਹੈ, ਇਹ ਪੰਜਾਬ ਦੇ ਵਿੱਚ ਮੇਰੀ ਤਿੰਨ ਨੰਬਰ ਦੀ ਰੈਲੀ ਹੈ। ਪਹਿਲੀ ਰੈਲੀ ਜਿਹੜੀ ਹੈ ਸਤਾਰਾਂ ਤਰੀਕ ਨੂੰ ਕਾਦੀਆਂ ਵਿਖੇ ਹੋਈ, ਦੂਸਰੀ ਰੈਲੀ ਜਿਹੜੀ ਹੈ ਉਹ ਅਠਾਰਾਂ ਤਰੀਕ ਨੂੰ ਵਲਟੋਹਾ ਵਿਖੇ ਹੋਈ, ਔਰ ਵੀਹ ਤਰੀਕ ਨੂੰ ਜਿਹੜੀ ਪੰਜਾਬ ਬਚਾਓ ਰੈਲੀ ਹੈ ਉਹ ਸਾਡੇ ਜੀਰੇ ਹਲਕੇ ਦੇ ਵਿੱਚ ਜੀਰਾ ਦਾਣਾ ਮੰਡੀ ਵਿੱਚ ਹੋਣ ਜਾ ਰਹੀ ਹੈ। ਔਰ ਇਸ ਰੈਲੀ ਦੀ ਤਿਆਰੀ ਵਾਸਤੇ ਅਸੀਂ ਸਮੁੱਚੇ ਜੀਰੇ ਹਲਕੇ ਦੇ ਜਿੰਨੇ ਪਿੰਡ ਹੈ, ਸਾਰੇ ਪਿੰਡਾਂ ਦੇ ਵਿੱਚ ਜਾ ਕੇ ਘਰ ਘਰ ਲੋਕਾਂ ਨੂੰ ਅਪੀਲ ਕੀਤੀ, ਔਰ ਇੰਨਾ ਵਧੀਆ ਪਿਆਰ ਔਰ ਇੰਨਾ ਵਧੀਆ ਹੁੰਗਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਮਿਲਿਆ ਕਿ ਮੈਂ ਆਸ ਕਰਦਾ ਕਿ ਜਿਹੜੀ ਇਹ ਜੀਰਾ ਸੀਟ, ਜਿਹੜੀ ਸਦਾ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦੀ ਪੰਥਕ ਸੀਟ ਗਿਣੀ ਜਾਂਦੀ ਸੀ, ਪਿਛਲੇ ਸਮੇਂ ਜੇ ਉਹ ਪੰਥ ਤੋਂ ਗਈ ਸੀ, ਪਰ ਆਉਣ ਵਾਲਾ ਸਮਾਂ ਜਿਹੜਾ ਲੋਕਾਂ ਨੇ ਆਪਦਾ ਮਨ ਬਣਾ ਚੁੱਕੇ ਹੈ ਔਰ ਇਹ ਦੁਬਾਰਾ ਜਿਹੜੀ ਸੀਟ ਹੈ ਇਹ ਪੰਥਕ ਸੀਟ ਬਣੂਗੀ, ਔਰ ਪੰਥ ਜਿਹੜੀ ਸੀਟ ਹੈ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਜਿੱਤ ਕੇ ਪੰਥ ਦੀ ਝੋਲੀ ਵਿੱਚ ਪਾਉਣ ਵਾਸਤੇ ਅੱਜ ਸਾਰੇ ਸਾਡੇ ਜਿੰਨੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ ਔਰ ਪਿੰਡਾਂ ਦੇ ਵਿੱਚ ਵੋਟਰ ਸਾਹਿਬਾਨ, ਇੱਥੋਂ ਤੱਕ ਕਿ ਸਾਡੇ ਜਿਹੜੇ ਵਪਾਰ ਮੰਡਲ ਦੇ ਸ਼ਹਿਰੀ ਸਾਡੇ ਹਿੰਦੂ ਵੀਰ ਵੀ ਹੈ, ਉਹਨਾਂ ਨੇ ਅੱਜ ਕਮਰ ਕੱਸੇ ਕਰ ਲਏ ਹੈ ਕਿ ਜੀਰੇ ਹਲਕੇ ਦੇ ਵਿੱਚ ਇੱਕ ਐਸੀ ਵਿਸ਼ਾਲ ਰੈਲੀ ਕਰਨੀ ਹੈ ਕਿ ਦੋ ਹਜ਼ਾਰ ਸਤਾਈ ਦਾ ਜਿਹੜਾ ਮੁੱਢ ਹੈ ਉਹ ਜੀਰੇ ਦੀ ਰੈਲੀ ਤੋਂ ਪੰਜਾਬ ਦੇ ਵਿੱਚ ਇਹੋ ਜਿਹਾ ਸੰਦੇਸ਼ ਜਾਵੇ ਤਾਂ ਕਿ ਕੋਈ ਵੀ ਜਿਹੜੀ ਰਸਤੇ 'ਚ ਅੜਚਨ ਜਾਂ ਕੋਈ ਰੁਕਾਵਟ ਆਉਂਦੀ ਹੈ ਉਹ ਦੂਰ ਹੋ ਸਕੇ ਔਰ ਜਿਹੜਾ ਅਕਾਲੀ ਦਲ ਹੈ ਉਹ ਬੁਲੰਦੀਆਂ ਨੂੰ ਛੂਹ ਸਕੇ।
ਜਿਹੜੀ ਇਹ ਰੈਲੀ ਹੈ, ਇਹ ਕੀ ਹੀਰੋ ਪਰਿਵਾਰ ਦਾ ਸ਼ਕਤੀ ਪ੍ਰਦਰਸ਼ਨ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਨੂੰ ਮੁੱਖ ਰੱਖ ਕੇ ਜਾਂ ਮਸਲਿਆਂ ਨੂੰ ਲੈ ਕੇ, ਕਿੱਥੇ ਇਹ ਰੈਲੀ ਦਾ ਮੁੱਖ ਮੰਤਵ ਕੀ ਹੈ?
ਅੱਜ ਤੋਂ ਛੇ ਮਹੀਨੇ ਪਹਿਲਾਂ ਜਦੋਂ ਪਾਰਟੀ ਨੇ ਮੈਨੂੰ ਅਕਾਲੀ ਦਲ ਵਿੱਚ ਆ ਕੇ ਕੰਮ ਕਰਨ ਦਾ ਮੌਕਾ ਦਿੱਤਾ ਔਰ ਜਿਹੜੀ ਛੇ ਮਹੀਨੇ ਬਾਅਦ ਇਹ ਰੈਲੀ ਹੋਣ ਜਾ ਰਹੀ ਹੈ, ਇਹਦੇ ਵਿੱਚ ਹੀਰੋ ਪਰਿਵਾਰ ਦੀ ਕੀਤੀ ਮਿਹਨਤ ਔਰ ਅਕਾਲੀ ਦਲ ਦੇ ਵਰਕਰਾਂ ਦੇ ਨਾਲ ਜਿਹੜੀ ਦਿਨ ਰਾਤ ਉਹਨਾਂ ਦਾ ਮੇਲ ਮਿਲਾਪ ਕਰਕੇ ਉਹਨਾਂ ਦਾ ਜਿਹੜਾ ਸਮਰਥਨ ਤੇ ਸਹਿਯੋਗ ਮੈਨੂੰ ਪ੍ਰਾਪਤ ਹੋਇਆ, ਅੱਜ ਉਹਦੀ ਇਹ ਜਿਹੜੀ ਇੱਕ ਰੈਲੀ ਹੋਣ ਜਾ ਰਹੀ ਹੈ, ਇਹ ਉਹਦਾ ਪ੍ਰਤੱਖ ਪ੍ਰਮਾਣ ਹੈ ਕਿ ਇਲਾਕੇ ਇਲਾਕੇ ਦੇ ਜਿੰਨੇ ਵੀ ਸਾਡੇ ਵਰਕਰ ਸਾਹਿਬਾਨ ਹੈ ਜਾਂ ਜਿਹੜੇ ਵੋਟਰ ਸਾਹਿਬਾਨ ਹੈ, ਉਹਨਾਂ ਨੇ ਸਾਡੇ ਪਰਿਵਾਰ ਦੇ ਜਿਹੜਾ ਪਿਛੋਕੜ ਹੈ, ਮੇਰੇ ਪਿਤਾ ਸਵਰਗਵਾਸੀ ਸਰਦਾਰ ਹਰਚਰਨ ਸਿੰਘ ਹੀਰੋ, ਜੋ ਇੱਥੋਂ ਉੱਨੀ ਸੌ ਅੱਸੀ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੀ ਚੋਣ ਜਿੱਤ ਕੇ ਐਮਐਲਏ ਵੀ ਬਣੇ ਸੀ ਔਰ ਇਲਾਕੇ ਦੀ ਸੇਵਾ ਵਾਸਤੇ ਦਿਨ ਰਾਤ ਤਤਪਰ ਰਹਿੰਦੇ ਸੀ ਔਰ ਸਾਡੇ ਪਰਿਵਾਰ ਨੇ ਬੜੀ ਨਿਸ਼ਕਾਮ ਇਲਾਕੇ ਦੀ ਸੇਵਾ ਕੀਤੀ ਹੈ। ਉਸੇ ਕੜੀ ਦੇ ਤਹਿਤ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਦਿਆਂ ਹੋਇਆਂ ਲੋਕਾਂ ਨੂੰ ਇੱਕ ਵਿਸ਼ਵਾਸ ਹੈ, ਇੱਕ ਦ੍ਰਿੜ ਨਿਸ਼ਚਾ ਹੈ ਵੀ ਜੇ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੀ ਬਾਂਹ ਫੜੀ ਹੈ ਔਰ ਇਹ ਲੋਕਾਂ ਦੇ ਹੱਕਾਂ ਦੀ ਖਾਤਰ, ਲੋਕਾਂ ਦੇ ਜਿਹੜੀ ਡਿਵੈਲਪਮੈਂਟ ਦੀ ਖਾਤਰ ਜਾਂ ਇਲਾਕੇ ਦੇ ਵਿਕਾਸ ਦੀ ਖਾਤਰ ਦਿਨ ਰਾਤ ਚਟਾਨ ਵਾਂਗੂ ਨਾਲ ਖੜਨਗੇ ਔਰ ਹਮੇਸ਼ਾ ਪਾਰਟੀ ਦੇ ਹਿੱਤ ਨੂੰ ਮੁੱਖ ਰੱਖਦੇ ਹੋਏ ਪਾਰਟੀ ਦੇ ਹਿੱਤ ਵਿੱਚ ਕੰਮ ਕਰਨਗੇ।
ਅਕਾਲੀ ਵਰਕਰਾਂ 'ਚ ਬਹੁਤੇ ਜਿਹੜੇ ਸਿਆਣੇ ਬੰਦੇ ਦੇਖਣ ਨੂੰ ਨਜ਼ਰ ਆਉਂਦੇ ਆ, ਨੌਜਵਾਨ ਵਰਗ ਕਿਤੇ ਨਾ ਕਿਤੇ ਥੋੜਾ ਕਮੀ ਦਿਸਦੀ ਆ। ਹੀਰੋ ਪਰਿਵਾਰ ਨੌਜਵਾਨ ਵਰਗ ਨੂੰ ਕਿਵੇਂ ਨਾਲ ਲੈ ਕੇ ਚੱਲੇਗਾ?
ਕਿਉਂਕਿ ਹੀਰੋ ਪਰਿਵਾਰ ਦਾ ਜਿਹੜਾ ਪੁਰਾਣਾ ਇਤਿਹਾਸ ਹੈ, ਮੇਰੇ ਪਿਤਾ ਸਵਰਗਵਾਸੀ ਸਰਦਾਰ ਹਰਚਰਨ ਸਿੰਘ ਹੀਰੋ ਨੇ ਸਮੇਂ-ਸਮੇਂ ਤੇ ਸਰਕਾਰ ਦੇ ਵਿੱਚ ਰਹਿੰਦਿਆਂ ਨੌਜਵਾਨਾਂ ਦੇ ਰੁਜ਼ਗਾਰ ਦੇ ਮੁਹੱਈਏ ਜਿਹੜੇ ਪੈਦਾ ਕੀਤੇ ਔਰ ਤਕਰੀਬਨ ਹਰ ਪਿੰਡ ਦੇ ਵਿੱਚੋਂ ਨੌਜਵਾਨਾਂ ਨੂੰ ਜਿਹੜੀਆਂ ਨੌਕਰੀਆਂ ਸੀ ਉਹ ਦਿੱਤੀਆਂ ਗਈਆਂ। ਹਜ਼ਾਰਾਂ ਸਾਡੇ ਨੌਜਵਾਨ ਜਿਹੜੇ ਉਦੋਂ ਪੁਲਿਸ ਵਿੱਚ ਭਰਤੀ ਹੋਏ, ਹਜ਼ਾਰਾਂ ਨੌਜਵਾਨ ਪੰਜਾਬ ਐਗਰੋ, ਮਾਰਕਫੈਡ, ਸਾਡੀਆਂ ਜਿਹੜੀਆਂ ਕੋਆਪਰੇਟਿਵ ਸੁਸਾਇਟੀਆਂ, ਸਾਡੀਆਂ ਮਾਰਕੀਟ ਕਮੇਟੀਆਂ, ਉਹਨਾਂ ਵਿੱਚ ਰੁਜ਼ਗਾਰ ਮਿਲਿਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜਦੋਂ ਸਾਡੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਵਿੱਚ ਹੋਂਦ 'ਚ ਆਉਂਦੀ ਹੈ ਔਰ ਮੇਰੀ ਵੱਧ ਚੜ੍ਹ ਕੋਸ਼ਿਸ਼ ਹੋਊਗੀ ਵੀ ਜਿਹੜੇ ਸਾਡੇ ਨੌਜਵਾਨ ਅੱਜ ਨੌਕਰੀਆਂ ਦੀ ਤਲਾਸ਼ ਕਰਦੇ ਫਿਰਦੇ ਆ, ਵੱਧ ਤੋਂ ਵੱਧ ਉਹਨਾਂ ਨੂੰ ਨੌਕਰੀਆਂ ਵਾਲੇ ਪਾਸੇ ਜੋੜਨ ਦੀ ਮੇਰੀ ਕੋਸ਼ਿਸ਼ ਹੋਊਗੀ ਔਰ ਨੌਜਵਾਨਾਂ ਨੂੰ ਪ੍ਰੇਰਿਆ ਜਾਊਗਾ, ਉਹਨਾਂ ਨੂੰ ਖੇਤੀ ਦੇ ਨਾਲ ਸਹਾਇਕ ਧੰਦੇ ਜਿਹੜੇ ਆ ਉਹਨਾਂ ਕਰਨ ਵਾਸਤੇ ਪ੍ਰੇਰਿਆ ਜਾਊਗਾ, ਤਾਂ ਕਿ ਸਾਡੀ ਨੌਜਵਾਨ ਜਿਹੜੀ ਹੈ ਉਹ ਪੰਜਾਬ ਦੇ ਵਿਕਾਸ ਦੇ ਵਿੱਚ ਤੇ ਪੰਜਾਬ ਨੂੰ ਅੱਗੇ ਲਿਜਾਣ ਦੇ ਵਿੱਚ ਆਪਣਾ ਯੋਗਦਾਨ ਪਾ ਸਕੇ ਔਰ ਸਹੀ ਜਿਹੜੀ ਦਿਸ਼ਾ ਹੈ ਉਹ ਪੰਜਾਬ ਨੂੰ ਦੇ ਸਕੇ।
ਹਰਪ੍ਰੀਤ ਸਿੰਘ ਹੀਰੋ ਨੂੰ ਹਜੇ ਹਲਕੇ ਦਾ ਇੰਚਾਰਜ ਨਹੀਂ ਲਗਾਇਆ ਗਿਆ। ਜਿਹੜਾ ਹਰਪ੍ਰੀਤ ਸਿੰਘ ਹੀਰੋ ਹੈ, ਉਹ ਐਜ ਏ ਸੇਵਕ ਕੰਮ ਕਰ ਰਿਹਾ ਹੈ ਜਾਂ ਐਜ ਏ ਆਉਣ ਵਾਲਾ ਉਮੀਦਵਾਰ, ਕਿਸ ਨਜ਼ਰੀਏ ਨਾਲ ਲੋਕ ਤੁਹਾਨੂੰ ਦੇਖ ਰਹੇ?
ਜਿਸ ਦਿਨ ਮੇਰੀ ਇੱਥੇ ਜੁਆਇਨਿੰਗ ਹੋਈ ਸੀ, ਉਸ ਦਿਨ ਪ੍ਰਧਾਨ ਜੀ ਨੇ ਬਹੁਤ ਕਲੀਅਰ ਇਹ ਕਿਹਾ ਸੀਗਾ ਵੀ ਤੁਸੀਂ ਹਲਕੇ ਦੇ ਇੰਚਾਰਜ ਵੀ ਹੋ ਤੇ ਤੁਹਾਡਾ ਜੀਰੇ ਹਲਕੇ ਦਾ ਆਉਣ ਵਾਲਾ ਉਮੀਦਵਾਰ ਵੀ ਹੈ। ਇਹ ਜਿਹੜੀ ਰੈਲੀ ਹੈ, ਇਹ ਤਾਂ ਹੀ ਉਹਨਾਂ ਹਲਕਿਆਂ ਦੇ ਵਿੱਚ ਦਿੱਤੀ ਗਈ ਹੈ ਜਿੱਥੇ ਉਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਹੈ ਕਿ ਜਿਹੜੀ ਉੱਥੇ ਅਸੀਂ ਪਹਿਲਾਂ ਚੋਣ ਕੀਤੀ ਹੈ, ਉਹ ਚੋਣ ਦੇ ਉੱਤੇ ਜਿਹੜਾ ਉਮੀਦਵਾਰ ਹੈ ਉਹ ਖਰਾ ਉਤਰਿਆ ਔਰ ਇਸ ਰੈਲੀ ਦਾ ਜਿਹੜਾ ਪ੍ਰਭਾਵ ਹੈ ਉਹ ਇੰਨੀ ਵਿਸ਼ਾਲ ਰੈਲੀ ਹੋਣ ਜਾ ਰਹੀ ਹੈ ਕਿ ਸਮੁੱਚੇ ਪੰਜਾਬ ਦੇ ਵਿੱਚ ਇਹਦੀ ਜਿਹੜੀ ਆਵਾਜ਼ ਹੈ ਉਹ ਗੂੰਜੂਗੀ ਕਿ ਜੀਰਾ ਜਿਹੜੀ ਪੰਥਕ ਸੀਟ ਸੀ ਉਹ ਫੇਰ ਦੁਬਾਰਾ ਪੰਥਕ ਸੀਟ ਬਣ ਚੁੱਕੀ ਹੈ।
ਕੀ ਆਉਣ ਵਾਲੇ ਸਮੇਂ 'ਚ ਹਰਪ੍ਰੀਤ ਸਿੰਘ ਹੀਰੋ ਪਰਿਵਾਰ ਤੋਂ ਜੇ ਅਕਾਲੀ ਦਲ ਅਨਾਉਂਸ ਨਹੀਂ ਕਰਦਾ ਇੰਚਾਰਜ ਜਾਂ ਉਮੀਦਵਾਰ ਇਸ ਤੇ ਆਉਣ ਵਾਲਾ ਕੀ ਲੋਕ ਜਾਣਨਾ ਚਾਹੁੰਦੇ ਆ, ਸ਼੍ਰੋਮਣੀ ਅਕਾਲੀ ਦਲ ਦੀਆਂ ਸਰਗਰਮੀਆਂ ਨੂੰ ਇਸੇ ਤਰ੍ਹਾਂ ਜਾਰੀ ਰੱਖਿਆ ਜਾਊਗਾ?
ਦਾਸ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਆਪਦੀ ਸਮਰਪਿਤ ਭਾਵਨਾ ਦੇ ਨਾਲ ਪਾਰਟੀ ਨੂੰ ਅਪਣਾਇਆ ਔਰ ਪਾਰਟੀ ਦਾ ਜੋ ਵੀ ਹੁਕਮ ਹੋਊਗਾ ਉਹ ਦਾਸ ਦੇ ਸਿਰ ਮੱਥੇ ਹੋਊਗਾ। ਜੇ ਮੇਰੇ ਪਰਿਵਾਰ ਨੇ ਲੰਮਾ ਸਮਾਂ ਅਕਾਲੀ ਦਲ ਦੇ ਵਿੱਚ ਸੇਵਾ ਕੀਤੀ, ਜੇ ਕਾਂਗਰਸ ਵਿੱਚ ਗਏ ਤੇ ਚਾਲੀ ਸਾਲ ਦਾ ਸਮਾਂ ਕਾਂਗਰਸ ਦੇ ਵਿੱਚ ਸੇਵਾ ਕੀਤੀ, ਔਰ ਅੱਜ ਜੇ ਮੈਂ ਸ਼੍ਰੋਮਣੀ ਅਕਾਲੀ ਦਲ ਚ ਆਇਆ ਔਰ ਮੇਰੀ ਕੋਸ਼ਿਸ਼ ਹੋਊਗੀ ਮੈਂ ਅਖੀਰਲੇ ਸਵਾਸ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਵਾਸਤੇ, ਸ਼੍ਰੋਮਣੀ ਅਕਾਲੀ ਦਲ ਦੀ ਬਿਹਤਰੀ ਵਾਸਤੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਚੜ੍ਹਦੀ ਕਲਾ ਰਹਿਣ ਵਾਸਤੇ ਆਪਦਾ ਸਮੁੱਚਾ ਜਿਹੜਾ ਜੀਵਨ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿ ਕੇ ਬਤੀਤ ਕਰੂੰਗਾ। ਔਰ ਜਿਹੜੀ ਡਿਊਟੀ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਮੇਰੀ ਜਿੱਥੇ ਵੀ ਲਾਉਣਗੇ, ਉਹਨੂੰ ਤਨਦੇਹੀ ਨਾਲ ਮੈਂ ਆਪਣਾ ਪੂਰਾ ਕਰਨ ਦੀ ਕੋਸ਼ਿਸ਼ ਕਰੂੰਗਾ ਔਰ ਪਾਰਟੀ ਨੂੰ ਦਿਨ ਰਾਤ ਚੜ੍ਹਦੀ ਕਲਾ ਵੱਲ ਲੈ ਕੇ ਜਾਣ ਦੀ ਮੇਰੀ ਕੋਸ਼ਿਸ਼ ਹੋਊਗੀ ਔਰ ਪਰਿਵਾਰ ਵੀ ਮੇਰੇ ਨਾਲ ਚਟਾਨ ਵਾਂਗੂ ਰਹੂਗਾ।
ਇਹ ਸੁਣਿਆ ਇੱਕ ਨੌਜਵਾਨ ਜਿਹੜਾ ਗੁਰਪ੍ਰੀਤ ਸਿੰਘ ਸੇਖੋਂ ਕਹਿੰਦੇ ਆ, ਉਹ ਵੀ ਜੀਰਾ ਹਲਕੇ 'ਚ ਕਾਫੀ ਪੈੜ ਚਾਲ ਕਰ ਰਿਹਾ, ਸ਼੍ਰੋਮਣੀ ਅਕਾਲੀ ਦਲ ਦਾ ਹੋ ਸਕਦਾ ਉਹ ਵੀ ਦਾਅਵੇਦਾਰ ਬਣਦਾ ਹੋਵੇ, ਤੁਸੀਂ ਉਹਨੂੰ ਕਿਸ ਨਜ਼ਰ ਨਾਲ ਦੇਖਦੇ?
ਦੇਖੋ, ਇਲੈਕਸ਼ਨ ਲੜਨਾ ਹਰੇਕ ਬੰਦੇ ਦੀ ਆਪਦੀ ਨਿੱਜੀ ਸੋਚ ਹੋ ਸਕਦੀ ਹੈ ਔਰ ਉਹ ਆਪਦੀ ਕਿਸਮਤ ਨੂੰ ਅਜਮਾਉਣ ਦਾ ਰੱਖਦਾ ਹੈ, ਪਰ ਇਲੈਕਸ਼ਨ ਲੜਨ ਦੇ ਵਾਸਤੇ ਸਾਨੂੰ ਕਮ ਸੇ ਕਮ ਇੱਕ ਵਿਜ਼ਨ, ਇੱਕ ਆਈਕਨ ਸਾਡਾ ਹੋਣਾ ਚਾਹੀਦਾ ਹੈ।
ਹੂੰ
ਆ ਪਿਛਲੇ ਸਮੇਂ ਜੋ ਝਾੜੂ ਵਾਲੀ ਪਾਰਟੀ ਆਈ ਹੈ, ਜਿਸ ਤਰੀਕੇ ਦੇ ਨਾਲ ਝੂਠ ਫਰੇਬ ਦਿਖਾ ਕੇ ਉਹਨਾਂ ਸਾਡਾ ਮਾਨਸਿਕ ਸ਼ੋਸ਼ਣ ਕੀਤਾ ਹੈ।
ਜੀ ਪਿਛਲੇ ਦਸ ਸਾਲ ਤੋਂ ਅਸੀਂ ਦੇਖਦੇ ਆ ਰਹੇ ਹਾਂ ਕਿ ਜਿਹੜਾ ਜਿਹੜਾ ਪੰਥਕ ਅੱਖਾਂ ਮੀਚ ਕੇ ਜਿੱਥੋਂ ਸ਼੍ਰੋਮਣੀ ਅਕਾਲੀ ਦਲ ਉਮੀਦਵਾਰ ਜਿੱਤਦਾ ਹੁੰਦਾ ਸੀ, ਪਿਛਲੇ ਦਸ ਸਾਲ ਤੋਂ ਉਹ ਸੀਟ ਅਕਾਲੀ ਦਲ ਕੋਲੋਂ ਖੁੰਝੀ ਹੋਈ ਹੈ। ਲੋਕ ਕਿਵੇਂ ਹੀਰੋ ਪਰਿਵਾਰ ਨੂੰ ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਵਾਰ ਲੈ ਕੇ ਆਉਣਗੇ?
ਕਿਉਂਕਿ ਲੋਕਾਂ ਨੇ ਪਿਛਲੇ ਸਮੇਂ ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਸੀਟ ਅਕਾਲੀ ਦਲ ਤੋਂ ਗਈ ਸੀ, ਬਹੁਤ ਥੋੜੀਆਂ ਵੋਟਾਂ ਦੇ ਫਰਕ ਨਾਲ ਗਈ ਸੀ, ਉਹਦਾ ਇੱਕ ਬਹੁਤ ਵੱਡਾ ਪ੍ਰਚਾਰ ਜਿਹੜਾ ਗੁਟਕਾ ਸਾਹਿਬ ਫੜ ਕੇ ਕਾਂਗਰਸ ਦੇ ਜਿਹੜੇ ਉਹਦੇ ਪ੍ਰਧਾਨ ਸੀਗੇ, ਉਹਨਾਂ ਨੇ ਲੋਕਾਂ ਦੇ ਵਿਸ਼ਵਾਸ ਜਿੱਤਣ ਦੀ ਖਾਤਰ ਜੋ ਨਸ਼ਿਆਂ ਨੂੰ ਬੰਦ ਕਰਨ ਦਾ ਮੁੱਦਾ ਚੁੱਕਿਆ ਸੀਗਾ ਔਰ ਜੋ ਘਰ ਘਰ ਨੌਕਰੀ ਦੇਣ ਦੇ ਵਾਅਦੇ ਕੀਤੇ, ਜੋ ਲੋਕਾਂ ਦੇ ਕਰਜ਼ਾ ਮਾਫੀ ਦੀਆਂ ਸਕੀਮਾਂ ਉਹਨਾਂ ਨੇ ਲੋਕਾਂ ਨੂੰ ਵੋਟਾਂ ਬਟੋਰਨ ਦੇ ਖਾਤਰ ਕੀਤੀਆਂ ਸੀ, ਪਰ ਜਦੋਂ ਦੋ ਹਜ਼ਾਰ ਬਾਈ ਤੱਕ ਜਦੋਂ ਜਿੰਨਾ ਚਿਰ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹੇ ਉਹਨਾਂ ਨੂੰ ਬਦਲਿਆ ਗਿਆ, ਉਸ ਤੋਂ ਬਾਅਦ ਚਰਨਜੀਤ ਚੰਨੀ ਮੁੱਖ ਮੰਤਰੀ ਬਣੇ, ਪਰ ਪੰਜ ਸਾਲ ਦੇ ਕਾਰਜਕਾਲ ਦੇ ਦੌਰਾਨ ਕਾਂਗਰਸ ਨੇ ਜਿੰਨੇ ਵੀ ਵਾਅਦੇ ਕੀਤੇ ਸੀ ਉਹ ਸਾਰੇ ਫਲਾਪ ਸਾਬਤ ਹੋਏ ਔਰ ਇੱਕ ਵੀ ਵਾਅਦਾ ਜਿਹੜਾ ਉਹ ਇੰਪਲੀਮੈਂਟ ਨਹੀਂ ਕਰ ਸਕੇ, ਜਿਹਦੇ ਕਰਕੇ ਲੋਕਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਬੁਰੀ ਤਰ੍ਹਾਂ ਕਾਂਗਰਸ ਨੂੰ ਨਕਾਰਿਆ। ਔਰ ਜਿਹੜੀ ਇਹ ਝਾੜੂ ਵਾਲੀ ਪਾਰਟੀ ਹੈ, ਇਹਨਾਂ ਨੇ ਲੋਕਾਂ ਨੂੰ ਉਸ ਤੋਂ ਜ਼ਿਆਦਾ I T cell ਦੇ ਜ਼ਰੀਏ ਸਾਡਾ ਜਿਹੜਾ ਨੌਜਵਾਨ ਵਰਗ ਸੀ ਔਰ ਖਾਸ ਕਰਕੇ ਸਾਡਾ ਜਿਹੜਾ ਐਨ ਆਰ I ਵੀਰ ਸੀਗਾ, ਉਹਨਾਂ ਨੂੰ ਬਹੁਤ ਆਪਦੇ ਪਲਚੇ 'ਚ ਲਿਆ ਔਰ ਲੋਕਾਂ ਨੂੰ ਜਿਹੜੀਆਂ ਲੁਭਾਵਣੀਆਂ ਸਕੀਮਾਂ ਦੇ ਕੇ ਇਹ ਦੋ ਹਜ਼ਾਰ ਬਾਈ ਦਾ ਇਲੈਕਸ਼ਨ ਲੁੱਟਿਆ। ਪਰ ਅੱਜ ਲੋਕ ਆਪਦੇ ਆਪ ਨੂੰ ਬਹੁਤ ਲੁੱਟਿਆ ਹੋਇਆ ਤੇ ਠੱਗਿਆ ਹੋਇਆ ਮਹਿਸੂਸ ਕਰਦੇ ਆ, ਕਿਉਂਕਿ ਪਿਛਲੇ ਸਾਢੇ ਨੌ ਸਾਲ ਦੇ ਸਮੇਂ ਦੇ ਦੌਰਾਨ ਸਾਡੇ ਜੀਰੇ ਹਲਕੇ ਦੇ ਵਿੱਚ ਖਾਸ ਕਰਕੇ ਜਿਸ ਤਰ੍ਹਾਂ ਲੋਕਤੰਤਰ ਦਾ ਘਾਣ ਹੋਇਆ, ਜਿਸ ਤਰ੍ਹਾਂ ਪਹਿਲਾਂ ਜਿਹੜੇ ਕਾਂਗਰਸ ਦੇ ਐਮਐਲਏ ਸੀ, ਉਹਨਾਂ ਨੇ ਸਰਪੰਚੀਆਂ ਪਿੰਡਾਂ ਦੀਆਂ ਜਿਹੜੀਆਂ ਚੋਣਾਂ ਲੁੱਟੀਆਂ, ਜਿਹੜੇ ਇੱਥੋਂ ਦੇ ਨਗਰ ਪੰਚਾਇਤਾਂ ਦੇ ਇਲੈਕਸ਼ਨ ਸੀ ਉਹ ਲੁੱਟੇ, ਬਲਾਕ ਸੰਮਤੀ ਦੀਆਂ ਚੋਣਾਂ ਲੁੱਟੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਲੁੱਟੀਆਂ ਤੇ ਆਪਦੇ ਚਹੇਤਿਆਂ ਨੂੰ ਰੋੜੀਆਂ ਵਾਂਗੂ ਉਹ ਅਹੁਦੇ ਵੰਡੇ। ਔਰ ਉਸੇ ਕੜੀ ਦੇ ਤਹਿਤ ਹੀ ਜਿਹੜੀ ਮੌਜੂਦਾ ਸਰਕਾਰ ਦੇ ਵਿਧਾਇਕ ਹੈ, ਉਹਨਾਂ ਪਦ ਚਿੰਨ੍ਹਾਂ ਤੇ ਚੱਲਦਿਆਂ ਹੋਇਆ, ਜਦੋਂ ਕਿ ਲੋਕਾਂ ਨਾਲ ਵਾਅਦਾ ਕਰਦੇ ਸੀ ਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਹਮੇਸ਼ਾ ਲੋਕ ਹਿੱਤਾਂ ਨੂੰ ਪਹਿਲ ਦਊਗੀ, ਜਿਹੜੀਆਂ ਪਿੱਛੇ ਐਮਐਲਏ ਨੇ ਜੋ ਜ਼ਿਆਦਤੀਆਂ ਕੀਤੀਆਂ ਉਹਨਾਂ ਨੂੰ ਛੱਡ ਕੇ ਲੋਕਾਂ ਦੀ ਕਚਹਿਰੀ ਵਿੱਚ ਜਾ ਕੇ ਜਿਹੜੇ ਸਰਪੰਚ ਹੈ ਜਾਂ ਜਿਹੜੇ ਸਾਡੇ ਮਿਊਨਿਸਪਲ ਕੌਂਸਲਰ ਹੈ ਉਹ ਬਣਾਏ ਜਾਣਗੇ। ਪਰ ਜੋ ਆ ਚਾਰ ਸਾਲ ਦੇ ਵਿੱਚ ਦੇਖਣ ਨੂੰ ਮਿਲਿਆ, ਉਸੇ ਤਰਜ਼ ਦੇ ਉੱਤੇ ਉਹਨਾਂ ਨੇ ਸਰਪੰਚੀ ਧੱਕੇ ਨਾਲ ਨਾਮਜ਼ਦ ਕੀਤੇ ਸੀ ਔਰ ਇਸ ਪਾਰਟੀ ਦੇ ਜਿਹੜੇ ਐਮਐਲਏ ਉਹਨਾਂ ਨੇ ਸਰਪੰਚੀਆਂ ਜਿਹੜੀਆਂ ਉਹ ਵੇਚੀਆਂ ਵੀ ਹੈ ਔਰ ਧੱਕੇ ਨਾਲ ਜਿਹੜੇ ਸਰਪੰਚ ਹੈ ਉਹ ਨਾਮਜ਼ਦ ਕੀਤੇ ਹੈ। ਔਰ ਪਿੰਡਾਂ ਦੇ ਵਿੱਚੋਂ ਜਿਹੜੇ ਲੋਕਾਂ ਦਾ ਆਪਦਾ ਵੋਟ ਪਾ ਕੇ ਆਪਦਾ ਉਮੀਦਵਾਰ ਚੁਣਨ ਦਾ ਜਿਹੜਾ ਅਧਿਕਾਰ ਸੀ, ਚਾਹੇ ਉਹ ਮੈਂਬਰ ਚੁਣਨ ਦਾ ਅਧਿਕਾਰ ਸੀ ਜਾਂ ਸਰਪੰਚਾਂ ਚੁਣਨ ਦਾ ਅਧਿਕਾਰ ਸੀ, ਉਹ ਤੋਂ ਵਾਂਝੇ ਕੀਤੇ ਗਿਆ। ਉਸੇ ਕੜੀ ਦੇ ਤਹਿਤ ਹੀ ਇਹਨਾਂ ਨੇ ਸਾਡੇ ਜਿਹੜੇ ਨਗਰ ਪੰਚਾਇਤ ਦੇ ਇਲੈਕਸ਼ਨ ਸੀ ਉਹ ਵੀ ਇਸੇ ਤਰ੍ਹਾਂ ਲੁੱਟੇ। ਜੇ ਅਸੀਂ ਉੱਥੇ ਕਾਗਜ਼ ਭਰਨ ਗਏ ਆ, ਸਾਨੂੰ ਕਾਗਜ਼ ਭਰਨ ਤੋਂ ਮਸਲ ਪਾਵਰ ਦੇ ਨਾਲ ਗੁੰਡਾਗਰਦੀ ਦਾ ਨੰਗਾ ਨਾਚ ਕਰਦੇ ਹੋਏ ਸਰਕਾਰ ਦੀ ਸ਼ਹਿ ਤੇ ਉੱਥੇ ਸਾਡੇ ਕਾਗਜ਼ ਭਰਨ ਤੋਂ ਸਾਨੂੰ ਰੋਕਿਆ ਗਿਆ ਔਰ ਜਿਹੜੇ ਕਾਗਜ਼ ਭਰੇ ਸੀ ਉਹ ਜਬਰੀ ਸਾਡੇ ਕਾਗਜ਼ ਕੈਂਸਲ ਕੀਤੇ ਗਏ ਔਰ ਇੱਕ ਤਰਫਾ ਜਿਹੜੀ ਹੈ ਇਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਔਰ ਲੋਕ ਉਸ ਚੀਜ਼ ਨੂੰ ਬਹੁਤ ਜ਼ਿਆਦਾ ਮਹਿਸੂਸ ਕਰ ਰਹੇ ਹੈ। ਔਰ ਅੱਜ ਉਹ ਇਹ ਗੱਲ ਦੀ ਆਸ ਕਰਦੇ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਇਸ ਇਲਾਕੇ ਦੇ ਵਿੱਚ ਉਹਨਾਂ ਦੇ ਐਮਐਲਏ ਜਾਂ ਮੰਤਰੀ ਹੁੰਦੇ ਸੀ, ਹਮੇਸ਼ਾ ਇਲਾਕੇ ਦੇ ਵਿਕਾਸ ਨੂੰ ਪਹਿਲ ਦਿੱਤੀ ਔਰ ਲੋਕਤੰਤਰ ਦੇ ਵਿੱਚ ਹਮੇਸ਼ਾ ਜਿਹੜਾ ਸਰਪੰਚ ਚੁਣਨ ਦਾ ਅਧਿਕਾਰ ਹੈ ਉਹ ਪਿੰਡਾਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਆਪਦੀ ਵੋਟ ਦੇ ਅਧਿਕਾਰ ਨਾਲ ਆਪਦੇ ਸਰਪੰਚ ਚੁਣਦੇ ਸੀ। ਬਲਾਕ ਸੰਮਤੀ ਦੀਆਂ ਵੋਟਾਂ ਦੇ ਵਿੱਚ ਬਲਾਕ ਸੰਮਤੀ ਮੈਂਬਰ ਆਪਦੇ ਵੋਟ ਦਾ ਅਧਿਕਾਰ ਦਾ ਇਸਤੇਮਾਲ ਕਰਕੇ ਚੁਣਦੇ ਸੀ। ਉਸੇ ਕਰਕੇ ਜਦੋਂ ਮੈਂ ਹੁਣ ਲੋਕਾਂ ਦੇ ਪਿੰਡਾਂ ਵਿੱਚ ਜਾਂਦਾ ਔਰ ਲੋਕ ਮੈਨੂੰ ਆਪਦੀਆਂ ਜਿਹੜੀਆਂ ਪਿਛਲੀਆਂ ਗਲਤੀਆਂ ਉਹਨਾਂ ਨੂੰ ਦੇਖਦੇ ਹੋਏ ਬਹੁਤ ਵੱਡਾ ਵਿਸ਼ਵਾਸ ਤੇ ਬਹੁਤ ਵੱਡਾ ਜਿਹੜਾ ਪਿਆਰ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਦੇਣ ਵਾਸਤੇ ਤਤਪਰ ਹੋਏ ਬੈਠੇ ਆ। ਔਰ ਮੈਨੂੰ ਆਸ ਹੈ ਕਿ ਜਿਸ ਤਰ੍ਹਾਂ ਮੈਨੂੰ ਉਹਨਾਂ ਦਾ ਪਿੰਡਾਂ ਦੇ ਵਿੱਚੋਂ ਪਿਆਰ ਮਿਲ ਰਿਹਾ, ਸ਼ਹਿਰਾਂ ਦੇ ਵਿੱਚੋਂ ਪਿਆਰ ਮਿਲ ਰਿਹਾ, ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਜਿਹੜਾ ਇਹ ਵੀਹ ਤਰੀਕ ਵਾਲੀ ਜਿਹੜੀ ਪੰਜਾਬ ਬਚਾਓ ਰੈਲੀ ਹੈ ਉਹਦੇ ਵਿੱਚ ਇੱਕ ਭਾਰੀ ਇਕੱਠ ਦੇ ਰੂਪ ਦੇ ਵਿੱਚ ਦੇਖਣ ਨੂੰ ਮਿਲੂਗਾ ਔਰ ਇਹਦੀ ਜਿਹੜੀ ਗੂੰਜ ਹੈ ਉਹ ਸਮੁੱਚੇ ਪੰਜਾਬ ਦੇ ਵਿੱਚ ਜਾਊਗੀ ਔਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਮਨੋਬਲ ਵੀ ਉੱਚਾ ਹੋਊਗਾ ਔਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਜਿਹੜੀ ਜਿੱਤ ਦੇ ਵੱਲ ਪੜਾਅ ਦਰ ਪੜਾਅ ਵਧ ਰਿਹਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ, ਉਹਦੇ ਵਿੱਚ ਇੱਕ ਅਹਿਮ ਕੜੀ ਵਜੋਂ ਇਹ ਜਿਹੜੀ ਰੈਲੀ ਉਹ ਕੰਮ ਕਰੂਗੀ।
ਜਿਹੜੇ ਜੀਰਾ ਹਲਕੇ ਦੇ ਲੋਕ ਆ, ਉਹ ਕਹਿੰਦੇ ਆ ਵੀ ਜਿਹੜਾ ਹੀਰੋ ਪਰਿਵਾਰ ਆ, ਇਹ ਸ਼੍ਰੋਮਣੀ ਅਕਾਲੀ ਦਲ ਦਾ ਮੁੱਢ ਕਦੀਮੀ ਪਰਿਵਾਰ ਆ। ਫਿਰ ਇਹਨਾਂ ਨੂੰ ਕਾਂਗਰਸ ਦਾ ਸਫ਼ਰ ਵੀ ਤੈਅ ਕਰਨਾ ਪਿਆ, ਕਿਸਾਨਾਂ ਨੂੰ ਵੀ ਹੱਲਾ ਦੇਣ ਲਈ ਉਸ ਜਥੇਬੰਦੀ 'ਚ ਗਏ, ਹੁਣ ਫਿਰ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਬੁਲੰਦ ਕੀਤਾ। ਆਉਣ ਵਾਲਾ ਸਮਾਂ ਕਿੱਥੇ ਖੜਾ ਰਹੂਗਾ ਪਰਿਵਾਰ?
ਇਹ ਪਰਿਵਾਰ ਜਿਹੜਾ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦਾ ਮੁੱਢਲਾ ਮੈਂਬਰ ਹੁੰਦਾ ਹੋਇਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੇਲ੍ਹਾਂ ਵੀ ਕੱਟੀਆਂ ਔਰ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ 'ਚ ਸੇਵਾ ਕੀਤੀ।
ਜੀ।
ਕੁਝ ਕਾਰਨਾਂ ਕਰਕੇ ਪਾਰਟੀ ਦੇ ਵਿੱਚੋਂ ਵਖਰੇਵਾਂ ਹੋਇਆ, ਪਰ ਜੇ ਜਿਸ ਪਾਰਟੀ ਵਿੱਚ ਗਏ ਚਾਲੀ ਸਾਲ ਉਸ ਪਾਰਟੀ 'ਚ ਸੇਵਾ ਕਰਦਿਆਂ ਉਹਨਾਂ ਨੇ ਉਸ ਪਾਰਟੀ ਦੀ ਪੰਜਾਬ ਦੀ ਪ੍ਰਧਾਨਗੀ ਵੀ ਕੀਤੀ ਔਰ ਵੱਖ-ਵੱਖ ਅਹੁਦਿਆਂ ਤੇ ਰਹਿੰਦਿਆਂ ਹੋਇਆਂ ਹਮੇਸ਼ਾ ਆਪਦੀ ਲੇਖਾ ਇਲਾਕੇ ਦੀ ਸੇਵਾ ਕਰਨ ਨੂੰ ਪਹਿਲ ਦਿੱਤੀ ਔਰ ਹਜ਼ਾਰਾਂ ਨੌਜਵਾਨਾਂ ਨੂੰ ਇੱਥੋਂ ਰੁਜ਼ਗਾਰ ਦਿਵਾਉਂਦੇ ਰਹੇ। ਔਰ ਮੇਰੇ ਪਿਤਾ ਜੀ ਜੋ ਕਾਂਗਰਸ ਪਾਰਟੀ ਦੇ ਪ੍ਰਧਾਨ ਵੀ ਰਹੇ, ਜਦੋਂ ਦੋ ਹਜ਼ਾਰ ਗਿਆਰਾਂ ਚ ਉਹਨਾਂ ਦੇ ਸੁਰਗਵਾਸ ਹੋਣ ਤੋਂ ਬਾਅਦ ਦਾਸ ਵੀ ਕਾਂਗਰਸ ਪਾਰਟੀ ਵਿੱਚ ਕੰਮ ਕਰਦਾ ਰਿਹਾ, ਪਰ ਪਾਰਟੀ ਦੀਆਂ ਨੀਤੀਆਂ ਜਿਹੜੀਆਂ ਕਿ ਪੰਜਾਬ ਵਿਰੋਧੀ ਸੀ ਔਰ ਸੈਂਟਰ ਤੋਂ ਸਾਨੂੰ ਕੋਈ ਆਸ ਨਹੀਂ ਸੀ, ਉਹਨਾਂ ਨੀਤੀਆਂ ਨੂੰ ਦੇਖਦੇ ਹੋਏ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਮੈਂ ਪਾਰਟੀ ਦੇ ਅਹੁਦੇ ਤੋਂ ਤੇ ਮੈਨੂੰ ਟਿਊਬਵੈੱਲ ਕਾਰਪੋਰੇਸ਼ਨ ਦਾ ਸੀਨੀਅਰ ਵਾਈਸ ਚੇਅਰਮੈਨ ਬਣਾਇਆ ਸੀ, ਆਪਦੇ ਅਹੁਦੇ ਤੋਂ ਅਸਤੀਫਾ ਦੇ ਕੇ ਮੈਂ ਘਰ ਬੈਠ ਗਿਆ।
ਹੂੰ ਹੂੰ ਵੀ ਮਤਲਬ ਪੰਜਾਬ ਦੇ ਹਿੱਤਾਂ ਨੂੰ ਮੁੱਖ ਰੱਖ ਕੇ,
ਪੰਜਾਬ ਦੇ ਹਿੱਤ ਨੂੰ ਮੁੱਖ ਰੱਖ ਕੇ।
ਜਿਹੜਾ ਜੀਰੇ ਹਲਕੇ ਦੇ ਲੋਕ ਤੁਹਾਨੂੰ ਅੱਜ ਸਪੋਰਟ ਕਰਦੇ ਪਏ ਆ, ਤੁਸੀਂ ਆਉਣ ਵਾਲੇ ਸਮੇਂ 'ਚ ਨਸ਼ੇ, ਬੇਰੁਜ਼ਗਾਰੀ, ਕਿਸਾਨੀ ਮਸਲੇ, ਬੜਾ ਮਸਲਿਆਂ ਨਾਲ ਉਲਝਿਆ ਪਿਆ ਜੀਰਾ, ਕੀ ਯੋਜਨਾ ਤੁਹਾਡੀ?
ਮੇਰੀ ਯੋਜਨਾ ਇਹੀ ਹੈ ਵੀ ਜਿਸ ਤਰ੍ਹਾਂ ਸਾਡੇ ਇਲਾਕੇ ਦੇ ਵਿੱਚ ਇੱਕ ਸਭ ਤੋਂ ਵੱਡੀ ਸਮੱਸਿਆ ਹੈ, ਉਹ ਸਾਨੂੰ ਹੜ੍ਹਾਂ ਦੀ ਮਾਰ ਪੈਂਦੀ ਹੈ।
ਜੀ।
ਔਰ ਹੜ੍ਹਾਂ ਦੀ ਮਾਰ ਦੇ ਵਿੱਚ ਮੇਰਾ ਖੁਦ ਆਪਦਾ ਜਿਹੜਾ ਪਰਿਵਾਰ ਹੈ ਉਹ ਵੀ ਹੜ੍ਹ ਤੋਂ ਪੀੜਤ ਹੁੰਦਾ ਹੈ, ਕਿਉਂਕਿ ਮੇਰਾ ਜਿਹੜਾ ਪਿੰਡ ਹੈ ਤਲਵੰਡੀ ਰੁਪਾਲਾ, ਇਹ ਬਿਲਕੁਲ ਦਰਿਆ ਦੇ ਉੱਪਰ ਹੈ।
ਜੀ।
ਜਿਹੜਾ ਹਰੀਕੇ ਸਤਲੁਜ ਔਰ ਬਿਆਸ ਦਾ ਸੰਗਮ ਹੈ ਜਿਹੜਾ, ਇਹ ਜਿਹੜਾ ਹਰੀਕੇ ਹੈੱਡ ਵਰਕਸ ਬਣਿਆ, ਇਹ ਸਾਡੇ ਪਿੰਡ ਤਲਵੰਡੀ ਰੁਪਾਲਾ ਦੇ ਰਕਬੇ 'ਚ ਬਣਿਆ।
ਓਕੇ।
ਜਦੋਂ ਇੱਥੇ ਪਾਣੀ ਆਉਂਦਾ ਹੈ, ਦਾਸ ਵੀ ਉਸ ਫਲੱਡ ਦੀ ਮਾਰ ਦੇ ਵਿੱਚ ਅਫੈਕਟਡ ਹੁੰਦਾ ਹੈ।
ਜੀ।
ਔਰ ਖਾਸ ਕਰਕੇ ਜਿਹੜੀਆਂ ਸਾਡੀਆਂ ਜ਼ਮੀਨਾਂ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੇ ਉਦੋਂ ਜਿਹੜੇ ਦਰਿਆ ਦੇ ਵਿੱਚ ਕਿਸਾਨਾਂ ਨੇ ਝੱਲ ਪੱਟ ਕੇ ਜ਼ਮੀਨਾਂ ਬਣਾਈਆਂ ਸੀ, ਉਹਨਾਂ ਦੀਆਂ ਬਹੁਤ ਮਾਮੂਲੀ ਰੇਟ ਤੇ ਉਹ ਜ਼ਮੀਨਾਂ ਪੱਕੀਆਂ ਕੀਤੀਆਂ ਸੀ।
ਹੂੰ। ਜੀ। ਜੀ।
ਜੇ ਕਿਤੇ ਕੁਦਰਤੀ ਆਫਤ ਆਉਂਦੀ ਸੀ ਜਾਂ ਪਾਣੀ ਦੀ ਮਾਰ ਪੈਂਦੀ ਸੀ, ਉਹਨਾਂ ਕਿਸਾਨਾਂ ਨੂੰ ਸਰਕਾਰ ਵੱਲੋਂ ਜੋ ਰਾਹਤ ਮਿਲਦੀ ਸੀ ਉਹ ਦਿੱਤੀ ਜਾਂਦੀ ਸੀ, ਜਿਹਦੇ ਕਰਕੇ ਉਹ ਦੋਹਰੀ ਮਾਰ ਨਹੀਂ ਸੀ ਪੈਂਦੀ।
ਜੀ।
ਪਰ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਉਹ ਰਜਿਸਟਰੀਆਂ ਤੋੜ ਕੇ ਲੋਕਾਂ ਤੋਂ ਜਿਹੜਾ ਮਾਲਕੀ ਦਾ ਅਧਿਕਾਰ ਸੀ ਉਹ ਖੋਹਿਆ ਗਿਆ।
ਜੀ।
ਔਰ ਹੁਣ ਜਦੋਂ ਪਾਣੀ ਦਾ ਨੁਕਸਾਨ ਆਉਂਦਾ ਹੈ ਤੇ ਸਾਡੇ ਇੱਥੋਂ ਦੇ ਕਿਸਾਨ ਨੂੰ ਦੋਹਰੀ ਮਾਰ ਝੱਲਣੀ ਪੈਂਦੀ ਹੈ।
ਹੂੰ।
ਇੱਕ ਫਸਲ ਦਾ ਨੁਕਸਾਨ ਹੁੰਦਾ ਹੈ ਔਰ ਦੂਸਰਾ ਉਹਨਾਂ ਨੂੰ ਮੁਆਵਜ਼ੇ ਮੁਆਵਜ਼ੇ ਤੋਂ ਵਾਂਝਾ ਕੀਤਾ ਜਾਂਦਾ ਹੈ।
ਕਹਿੰਦੇ ਆ ਹੀਰੋ ਪਰਿਵਾਰ ਜਦੋਂ ਪੰਜਾਬ ਦੀ ਅਗਵਾਈ ਕਰ ਰਿਹਾ ਸੀ ਤਾਂ ਜੀਰੇ ਹਲਕੇ ਦੇ ਸੈਂਕੜੇ ਨਹੀਂ ਹਜ਼ਾਰਾਂ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਸੀ। ਆਉਣ ਵਾਲੇ ਸਮੇਂ 'ਚ ਕੋਈ ਚੰਗਾ ਸਮਾਂ ਆਉਂਦਾ ਤਾਂ ਹੀਰੋ ਪਰਿਵਾਰ ਕੀ ਜਿਹੜੇ ਕਿਸਾਨ, ਖਾਸ ਤੌਰ ਤੇ ਹੜ੍ਹਾਂ ਦੀ ਆਪਾਂ ਗੱਲ ਕਰਦੇ ਸੀ, ਉਹਨਾਂ 'ਚ ਬਾਰ-ਬਾਰ ਲੁਟੀਂਦੇ ਆ, ਫਿਰ ਉੱਠਦੇ ਆ, ਫਿਰ ਦਬ ਜਾਂਦੇ ਆ, ਉਹਨਾਂ ਦੀ ਬਾਂਹ ਕਿਵੇਂ ਫੜੇਗਾ?
ਪਿਛਲੇ ਸਮੇਂ ਦੌਰਾਨ ਜਦੋਂ ਸਾਡੇ ਇੱਥੇ ਬਹੁਤ ਫਲੱਡ ਦਾ ਜ਼ੋਰ ਸੀਗਾ ਔਰ ਸਾਡੇ ਬੰਨਾਂ ਤੇ ਢਾਹ ਲੱਗ ਚੁੱਕੀ ਸੀ ਔਰ ਸਰਕਾਰੀ ਜਿਹੜਾ ਪ੍ਰਸ਼ਾਸਨ ਹੈ ਜਾਂ ਜਿਹੜੀ ਮੌਜੂਦਾ ਸਰਕਾਰ ਦੇ ਮੁੱਖ ਮੰਤਰੀ ਹੈ ਜਾਂ ਜਿਹੜੇ ਉਹਨਾਂ ਦੇ ਵਿਧਾਇਕ ਹੈ, ਉਹ ਬਿਲਕੁਲ ਬੁਰੀ ਤਰ੍ਹਾਂ ਲੋਕਾਂ ਨੂੰ ਰਾਹਤ ਦੇਣ ਦੇ ਵਿੱਚ ਸਫਲ ਹੋਏ।
ਜੀ।
ਸਾਡੇ ਪਾਰਟੀ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਜੀ ਨੇ ਉਹ ਔਖੀ ਘੜੀ ਦੇ ਵਿੱਚ ਆ ਕੇ ਸਾਡੀ ਬਾਂਹ ਫੜੀ। ਬਾਂਹ ਫੜ ਕੇ ਜਿੱਥੇ ਉਹਨਾਂ ਨੇ ਸਾਨੂੰ ਵਿੱਤੀ ਸਹਾਇਤਾ ਦਿੱਤੀ, ਉੱਥੇ ਉਹਨਾਂ ਨੇ ਸਾਨੂੰ ਹਜ਼ਾਰਾਂ ਲੀਟਰ ਜਿਹੜਾ ਤੇਲ ਹੈ ਉਹ ਮੁਹੱਈਆ ਕਰਾਇਆ ਔਰ ਜਿਨ੍ਹਾਂ ਕਿਸਾਨਾਂ ਦੀਆਂ ਫਸਲਾਂ ਮਰੀਆਂ ਸੀ ਉਹਨਾਂ ਨੂੰ ਬੀਜ ਤੇ ਖਾਦ ਜਿਹੜਾ ਉਹ ਵੀ ਉਪਲਬਧ ਕਰਾ ਕੇ ਦਿੱਤਾ। ਔਰ ਉਦੋਂ ਉਹਨਾਂ ਦੇ ਨਾਲ ਇਸ ਗੱਲ ਤੇ ਵਿਚਾਰ ਚਰਚਾ ਹੋਈ ਸੀ ਕਿ ਇਹ ਸਾਡੇ ਕਿਸਾਨਾਂ ਨੂੰ ਦੂਹਰੀ ਮਾਰ ਪੈਂਦੀ ਹੈ।
ਜੀ।
ਇੱਕ ਤਾਂ ਇਹਨਾਂ ਦੀ ਫਸਲ ਦਾ ਨੁਕਸਾਨ ਹੋ ਗਿਆ, ਇੱਕ ਪੈਲੀਆਂ ਜਿਹੜੀਆਂ ਉਹ ਖਰਾਬ ਹੋ ਜਾਂਦੀਆਂ ਔਰ ਉੱਤੋਂ ਸਰਕਾਰ ਜਿਹੜੀ ਹੈ ਉਹ ਇਹਨਾਂ ਨੂੰ ਕੋਈ ਇਹਨਾਂ ਦਾ ਮੁਆਵਜ਼ਾ ਨਹੀਂ ਦਿੱਤਾ ਜਾਂਦਾ, ਜਿਹੜਾ ਕਿ ਪਹਿਲਾਂ ਅਕਾਲੀ ਦਲ ਦੀ ਸਰਕਾਰ ਸਮੇਂ, ਸਾਹਿਬ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ ਜਦੋਂ ਕਿਤੇ ਹੜ੍ਹ ਦੀ ਮਾਰ ਪੈਂਦੀ ਸੀ ਤਾਂ ਉਹਨਾਂ ਲੋਕਾਂ ਨੂੰ ਮੁਆਵਜ਼ਾ ਮਿਲਦਾ ਸੀ।
ਮੁਆਵਜ਼ਾ ਨਹੀਂ ਦਿੰਦੀ। ਹੂੰ
ਜਦੋਂ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਣਦੀ ਹੈ ਤੇ ਪ੍ਰਧਾਨ ਜੀ ਦੇ ਨੋਟਿਸ ਵਿੱਚ ਇਹ ਗੱਲ ਲਿਆਂਦੀ ਹੈ ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਜਦੋਂ ਆਪਣੀ ਦੋ ਹਜ਼ਾਰ ਸਤਾਈ 'ਚ ਸਰਕਾਰ ਬਣੂਗੀ, ਪਹਿਲ ਦੇ ਆਧਾਰ ਤੇ ਜਿਹੜੀਆਂ ਇਹ ਜ਼ਮੀਨਾਂ ਤੁਸੀਂ ਕਾਸ਼ਤ ਕਰਦੇ ਹੋ ਇਹਨਾਂ ਨੂੰ ਪੱਕਿਆਂ ਕੀਤਾ ਜਾਊਗਾ, ਤਾਂ ਕਿ ਜੇ ਕੁਦਰਤੀ ਆਫਤ ਜਿਹੜੀ ਹੈ ਉਹ ਫਲੱਡ ਆਉਂਦੇ ਆ ਤੇ ਤੁਹਾਨੂੰ ਲੋਕਾਂ ਨੂੰ ਜਿਹੜੀ ਸਰਕਾਰੀ ਸਹਾਇਤਾ ਉਹ ਮੁਹੱਈਆ ਕਰਾਈ ਜਾ ਸਕੇ।
ਜੀ। ਕੀ ਹਰਪ੍ਰੀਤ ਸਿੰਘ ਹੀਰੋ ਇਹਨਾਂ ਕਿਸਾਨਾਂ ਦੀ ਬਾਂਹ ਬਣੂਗਾ, ਚਟਾਨ ਬਣੂਗਾ, ਅੱਗੇ ਤੋਂ ਉਹਨਾਂ ਨੂੰ ਇਹਨਾਂ ਹੜ੍ਹਾਂ ਦਾ ਹੁੰਦੇ ਨੁਕਸਾਨ ਦਾ ਮਤਲਬ ਜਿਹੜਾ ਕਹਿ ਲਓ ਨੁਕਸਾਨ ਉਹਨਾਂ ਦਾ ਹੁੰਦਾ, ਉਹਦੀ ਭਰਪਾਈ ਹੋਣ 'ਚ ਉਹਨਾਂ ਦੀ ਸਹਾਇਤਾ ਮਿਲੇਗੀ ਇਹਨਾਂ ਨੂੰ?
ਹੀਰੋ ਪਰਿਵਾਰ ਜਿਹੜਾ ਉਹ ਸ਼ੁਰੂ ਤੋਂ ਖੁਦ ਕਿਸਾਨੀ ਨਾਲ ਜੁੜਿਆ ਹੋਇਆ।
ਹੂੰ
ਮੈਂ ਅੱਜ ਦੀ ਡੇਟ ਦੇ ਵਿੱਚ ਵੀ ਸਾਰੀ ਖੇਤੀ ਜਿਹੜੀ ਹੈ ਆਪਦੀ ਹੱਥੀਂ ਕਰਦਾ ਔਰ ਜਿਹੜਾ ਮੇਰਾ ਸ਼ੈਲਰ ਦਾ ਕਾਰੋਬਾਰ ਹੈ ਉਹ ਵੀ ਕਿਸਾਨੀ ਕਿੱਤੇ ਦੇ ਨਾਲ ਹੀ ਸੰਬੰਧਿਤ ਹੈ।
ਜੀ।
ਪਿਤਾ ਦੀ ਯਾਦ ਦੇ ਵਿੱਚ ਇੱਥੇ, ਕਿਉਂਕਿ ਉਹਨਾਂ ਨੇ ਮਰਨ ਲੱਗਿਆਂ ਆਪਦੀ ਯਾਦ ਸਥਾਪਿਤ ਕਰਨ ਵਾਸਤੇ ਇੱਕ ਸਕੂਲ ਬਣਾਉਣ ਦਾ ਜਾਂ ਹਸਪਤਾਲ ਬਣਾਉਣ ਦਾ ਸਾਡੇ ਤੋਂ ਵਾਅਦਾ ਲਿਆ ਸੀ। ਉਹਨਾਂ ਦੇ ਇਸ ਵਾਅਦੇ ਨੂੰ ਪੂਰਾ ਕਰਨ ਲਈ ਇਸ ਏਰੀਆ ਦੇ ਵਿੱਚ ਇੱਕ ਬਹੁਤ ਵਧੀਆ ਸਕੂਲ ਜਿਹੜਾ ਉਹਨਾਂ ਦੀ ਯਾਦ 'ਚ ਬਣਾਇਆ ਗਿਆ ਔਰ ਉਹ ਤੋਂ ਹਜ਼ਾਰਾਂ ਬੱਚਿਆਂ ਨੂੰ ਬਹੁਤ ਵਧੀਆ ਜਿਹੜੀ ਉੱਚ ਮਿਆਰੀ ਦੀ ਸਿੱਖਿਆ ਉਹ ਮਿਲ ਰਹੀ ਹੈ ਔਰ ਸਕੂਲ ਜਿਹੜਾ ਉਹ ਦਿਨ ਰਾਤ ਸਾਡੇ ਇਲਾਕੇ ਦੇ ਬੱਚਿਆਂ ਨੂੰ ਵਧੀਆ ਵਿੱਦਿਆ ਔਰ ਸਾਫ ਸੁਥਰਾ ਮਾਹੌਲ ਔਰ ਵਧੀਆ ਬਿਲਡਿੰਗ ਦੇਣ ਦੇ ਵਿੱਚ ਪੂਰੀ ਆਪਦੀ ਤਨਦੇਹੀ ਨਾਲ ਕੋਸ਼ਿਸ਼ ਕਰ ਰਿਹਾ। ਇਸ ਲੜੀ ਦੇ ਤਹਿਤ, ਕਿਉਂਕਿ ਮੈਂ ਖੁਦ ਇੱਕ ਕਿਸਾਨ ਪਰਿਵਾਰ ਨਾਲ ਸੰਬੰਧਿਤ ਹੈ ਔਰ ਜਿਹੜੀਆਂ ਕਿਸਾਨਾਂ ਨੂੰ ਮੁਸ਼ਕਲਾਂ ਦਰਪੇਸ਼ ਆਉਂਦੀਆਂ, ਮੇਰੀ ਆਪਦੀ ਜ਼ਮੀਨ ਵੀ ਹੜ੍ਹਾਂ ਦੇ ਮਾਰ ਥੱਲੇ ਆਉਂਦੀ ਹੈ, ਮੈਨੂੰ ਖੁਦ ਨੂੰ ਪਤਾ ਹੈ ਕਿ ਕਿਸਾਨ ਦਾ ਕਿੱਡਾ ਵੱਡਾ ਨੁਕਸਾਨ ਹੁੰਦਾ ਹੈ, ਕਿਸਾਨ ਦੇ ਨਾਲ ਨਾਲ ਵਪਾਰੀ ਦਾ ਕਿੱਡਾ ਵੱਡਾ ਨੁਕਸਾਨ ਹੁੰਦਾ ਹੈ, ਵਪਾਰੀ ਦੇ ਨਾਲ ਨਾਲ ਜਿਹੜਾ ਸਾਡਾ ਮਜ਼ਦੂਰ ਵਰਗ ਹੈ ਜਿਹੜਾ ਖੇਤੀ ਦੇ ਧੰਦੇ ਦੇ ਨਾਲ ਜੁੜਿਆ ਹੋਇਆ ਔਰ ਉਹਦੇ ਨਾਲ ਕੰਮ ਕਰਦਾ ਹੈ, ਉਹਨਾਂ ਨੂੰ ਵੀ ਬਹੁਤ ਵੱਡਾ ਇਸ ਸਮੇਂ ਔਖਿਆਈ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਮੇਰੀ ਪੁਰਜੋਰ ਕੋਸ਼ਿਸ਼ ਹੋਊਗੀ ਕਿ ਜਿਸ ਤਰ੍ਹਾਂ ਪ੍ਰਧਾਨ ਜੀ ਉਹਨਾਂ ਨਾਲ ਗੱਲ ਕੀਤੀ ਸੀ ਕਿ ਦਰਿਆ ਨੂੰ ਦਸ ਕੁ ਕਿੱਲੇ ਚੌੜਾ ਕਰਕੇ ਉਹਦੇ ਵਿੱਚੋਂ ਉਹਨੂੰ ਡੂੰਘਾ ਕੀਤਾ ਜਾਵੇ ਤੇ ਜਿਹੜੀ ਹਜ਼ਾਰਾਂ ਏਕੜ ਜਿਹੜੀ ਉਪਜਾਊ ਜ਼ਮੀਨ ਹੈ ਉਹ ਬਚਾਈ ਜਾ ਸਕਦੀ ਹੈ ਔਰ ਪਾਣੀ ਦਾ ਜਿਹੜਾ ਕਹਿਰ ਹੈ ਉਹ ਵੀ ਬਹੁਤ ਘੱਟ ਹੋ ਸਕਦਾ ਹੈ।
ਹੂੰ ਜੀ। ਹੂੰ ਬਿਲਕੁਲ।
ਔਰ ਉਹਦੇ ਲਈ ਇੱਕ ਸਭ ਤੋਂ ਵੱਡਾ ਜਿਹੜਾ ਸਾਡੇ ਪੰਜਾਬ ਸਰਕਾਰ ਜਾਂ ਸਾਡੀ ਸ਼੍ਰੋਮਣੀ ਅਕਾਲੀ ਦਲ ਨੇ ਉਸ ਕੰਮ ਲਈ ਲੰਮਾ ਸਮਾਂ ਇਹਨਾਂ ਨੇ ਉਹਦਾ ਐਜੀਟੇਸ਼ਨ ਵੀ ਕੀਤੀ, ਸੈਂਟਰ ਤੋਂ ਮੰਗ ਵੀ ਕਰਦੇ ਰਹੇ ਆ ਵੀ ਜਿਹੜਾ ਭਾਖੜਾ ਨੰਗਲ ਡੈਮ ਦਾ ਜਿਹੜਾ ਕੰਟਰੋਲ ਹੈ ਉਹ ਸਾਡੇ ਪੰਜਾਬ ਸਰਕਾਰ ਕੋਲੇ ਹੋਣਾ ਚਾਹੀਦਾ, ਤਾਂ ਕਿ ਜਦੋਂ ਉੱਥੋਂ ਪਾਣੀ ਦੀ ਨਿਕਾਸੀ ਕੀਤੀ ਜਾਂਦੀ ਹੈ, ਜਾਂ ਪੌਂਗ ਡੈਮ ਤੋਂ ਕੀਤੀ ਜਾਂਦੀ ਹੈ ਜਾਂ ਭਾਖੜਾ ਪੌਂਗ ਡੈਮ ਤੋਂ ਕੀਤੀ ਜਾਂਦੀ ਹੈ, ਉਹ ਸਰਕਾਰ ਉਸ ਹਿੱਤ ਵਿੱਚ ਰੱਖ ਕੇ ਪਾਣੀ ਦੀ ਨਿਕਾਸੀ ਕਰੇ ਥੋੜ੍ਹੀ ਥੋੜ੍ਹੀ ਕਰਕੇ, ਤਾਂ ਕਿ ਕਿਸਾਨਾਂ ਦਾ ਜਿਹੜਾ ਨੁਕਸਾਨ ਨਾ ਹੋਵੇ।
ਜੀ। ਹੂੰ ਬਿਲਕੁਲ, ਜੀ,
ਜਿਹੜੇ ਇਸ ਵਾਰ ਹੜ੍ਹ ਆਏ ਹੈ, ਉਹਨੂੰ ਕੁਦਰਤੀ ਹੜ੍ਹ ਨਹੀਂ ਕਹਿ ਸਕਦੇ, ਉਹਦੇ ਵਿੱਚ ਇਹਨਾਂ ਦੀ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਸੀ। ਜੋ ਸਾਡੇ ਉੱਥੇ ਫਲੱਡ ਗੇਟ ਸੀ ਜਿਹੜੇ ਹੜ੍ਹਾਂ ਦੇ ਲੱਗੇ, ਉਹਨਾਂ ਦਾ ਰੁੜ ਜਾਣਾ ਔਰ ਉੱਥੋਂ ਦੇ ਚੀਫ ਦਾ ਦੋ ਸਾਲ ਤੋਂ ਵਾਰ-ਵਾਰ ਸਰਕਾਰ ਤੋਂ ਉਹਨਾਂ ਦੀ ਰਿਪੇਅਰ ਵਾਸਤੇ ਪੈਸਾ ਮੰਗਣਾ, ਪਰ ਸਰਕਾਰ ਨੇ ਬਿਲਕੁਲ ਅਣਦੇਖੀ ਕੀਤੀ ਔਰ ਪਿਛਲੇ ਚਾਰ ਸਾਲਾਂ ਤੋਂ ਕਿਸੇ ਬੰਨ ਦੀ ਕੋਈ ਰਿਪੇਅਰ ਨਹੀਂ ਕਰਾਈ। ਜਦੋਂ ਕਿ ਤੇਈ ਦਾ ਫਲੱਡ ਪਹਿਲਾਂ ਆ ਚੁੱਕਾ ਸੀ, ਉਸ ਤੋਂ ਬਾਅਦ ਵੀ ਨਾ ਕੋਈ ਬੰਨਾਂ ਦੀ ਮੁਰੰਮਤ ਹੋਈ, ਨਾ ਹੀ ਕੋਈ ਫੰਡ ਜਿਹੜਾ ਸੀ ਉਹ ਹੜ੍ਹਾਂ ਹੜ੍ਹਾਂ ਨੂੰ ਕੰਟਰੋਲ ਕਰਨ ਵਾਸਤੇ ਜਾਰੀ ਕੀਤਾ ਗਿਆ, ਜਿਹਦੇ ਤਹਿਤ ਸਾਡਾ ਮੁਕੇਰੀਆਂ ਹਾਈਡਲ ਪ੍ਰੋਜੈਕਟ ਦੇ ਉੱਤੇ ਜਿਹੜੇ ਗੇਟ ਰੁੜੇ ਔਰ ਰਾਵੀ ਦੇ ਵਿੱਚ ਇੰਨਾ ਭਾਰੀ ਸਾਡੇ ਕਿਸਾਨਾਂ ਦਾ ਨੁਕਸਾਨ ਹੋਇਆ ਜਿਹੜਾ ਕਦੀ ਅੱਜ ਤੱਕ ਨਹੀਂ ਹੋਇਆ। ਪਿਛਲੇ ਪੰਤਾਲੀ ਸਾਲ ਦੇ ਇਤਿਹਾਸ ਦੇ ਵਿੱਚ ਰਾਵੀ ਵਿੱਚ ਕਦੀ ਇੰਨਾ ਪਾਣੀ ਦੇਖਣ ਨੂੰ ਨਹੀਂ ਮਿਲਿਆ, ਪਰ ਐਸੀ ਰਾਵੀ ਨੇ ਸਾਡੇ ਤਕਰੀਬਨ ਜ਼ਿਆਦਾ ਨਹੀਂ ਤੇ ਹਜ਼ਾਰ ਦੇ ਕਰੀਬ ਪਿੰਡਾਂ ਦਾ ਲੱਖਾਂ ਏਕੜ ਜਿਹੜਾ ਰਕਬਾ ਸੀ ਉਹ ਪਾਣੀ ਆਪਦੇ ਨਾਲ ਵਹਾ ਕੇ ਲੈ ਗਿਆ।
ਮਤਲਬ ਸੈਂਕੜੇ।
ਇਹ ਬਹੁਤ ਵੱਡੀ ਇੱਕ ਸਰਕਾਰ ਦੀ ਨਲਾਇਕੀ ਸੀ,
ਨਲਾਇਕੀ ਸੀ, ਤਬਾਹੀ ਦਾ ਮੰਜ਼ਰ ਦੇਖਣਾ।
ਬਿਲਕੁਲ।
ਨੌਜਵਾਨ ਵਰਗ ਨੂੰ ਹੀਰੋ ਪਰਿਵਾਰ ਕਿਵੇਂ ਜੋੜੂਗਾ? ਕਿਉਂਕਿ ਨੌਜਵਾਨ ਜਿਹੜਾ ਹੈਗਾ ਉਹ ਕੜੀ ਹੁੰਦੀ ਹੈ, ਰੀੜ੍ਹ ਦੀ ਹੱਡੀ ਹੁੰਦਾ ਹੈ, ਰਿਜ਼ਲਟ, ਨਤੀਜਿਆਂ, ਸਮਾਂ, ਹਰ ਚੀਜ਼ ਨੂੰ ਬਦਲਣ ਦੀ ਸਮਰੱਥਾ ਰੱਖਦਾ। ਕਿਤੇ ਨਾ ਕਿਤੇ ਇਹਦੀ ਕਮੀ ਥੋੜੀ ਨਜ਼ਰ ਆਉਂਦੀ, ਤੁਹਾਨੂੰ ਨਹੀਂ ਲੱਗਦਾ?
ਦੇਖੋ, ਜਿਹੜੇ ਸਾਡੇ ਨੌਜਵਾਨ ਬੱਚੇ ਹੈ, ਉਹਨਾਂ ਨੂੰ ਸਮੇਂ ਦੇ ਨਾਲ ਉਹਨਾਂ ਨੂੰ ਚੰਗੀ ਵਿੱਦਿਆ ਤੇ ਉਹਨਾਂ ਨੂੰ ਜਿਹੜੀ ਜਾਂ ਉਹਨਾਂ ਨੂੰ ਕੋਈ ਕੰਮ ਜਾਂ ਕੋਈ ਨੌਕਰੀ।
ਹੂੰ ਹੂੰ ਜੀ ਵੀਹ ਫਰਵਰੀ ਬਹੁਤ ਨਜ਼ਦੀਕ ਆ ਚੁੱਕੀ ਹੈ, ਤੁਹਾਡੀਆਂ ਤਿਆਰੀਆਂ ਫੁੱਲ ਚੱਲ ਰਹੀਆਂ, ਕਿੰਨਾ ਕੁ ਇਕੱਠ ਹੋਣ ਦੀ ਉਮੀਦ ਹੈ?
ਸਾਨੂੰ ਆਸ ਹੈ ਪੂਰਨ ਵੀ ਅਸੀਂ ਸੱਤ ਅੱਠ ਹਜ਼ਾਰ ਤੋਂ ਉੱਪਰ ਜਿਹੜਾ ਸਾਡਾ ਜੀਰੇ ਹਲਕੇ ਦੀ ਮੀਟਿੰਗ ਦਾ ਇਕੱਠ ਹੋਊਗਾ, ਕਿਉਂਕਿ ਜਦੋਂ ਮੈਂ ਦੋ ਹਜ਼ਾਰ ਪਿਛਲੇ ਸਾਲ ਜੁਆਇਨਿੰਗ ਕੀਤੀ ਹੈ, ਉਸ ਸਮੇਂ ਮੇਰਾ ਇੱਥੇ ਛੇ ਹਜ਼ਾਰ ਤੋਂ ਉੱਪਰ ਇਕੱਠ ਸੀਗਾ ਔਰ ਅੱਜ ਉਸ ਤੋਂ ਜਿਹੜੇ ਹਾਲਾਤ ਆ ਪਾਰਟੀ ਦੇ ਬਹੁਤ ਜ਼ਿਆਦਾ ਬਿਹਤਰ ਹੋ ਚੁੱਕੇ ਹੈ ਔਰ ਬਹੁਤ ਵੱਡਾ ਸਹਿਯੋਗ ਤੇ ਸਮਰਥਨ ਜਿਹੜਾ ਹੈ ਉਹ ਪਾਰਟੀ ਵੱਲੋਂ ਮੈਨੂੰ ਮਿਲ ਰਿਹਾ।
ਜੀ, ਹੂੰ
ਉਹਦੇ ਤਹਿਤ ਮੈਂ ਕਹਿ ਸਕਦਾ ਕਿ ਘੱਟੋ ਘੱਟ ਅੱਠ ਤੋਂ ਦਸ ਹਜ਼ਾਰ ਦੇ ਵਿੱਚ ਵਿੱਚ ਜਿਹੜਾ ਰੈਲੀ ਦੇ ਵਿੱਚ ਇਕੱਠ ਹੋਊਗਾ।
ਜਿਹੜੇ ਪੁਰਾਣੇ ਅਕਾਲੀ ਵਰਕਰ, ਉਹਨਾਂ ਨੇ ਹੀਰੋ ਪਰਿਵਾਰ ਨੂੰ ਅਪਣਾ ਲਿਆ?
ਜਿਹੜੇ ਪੁਰਾਣੇ ਅਕਾਲੀ ਵਰਕਰ ਹੈ, ਉਹਨਾਂ ਨੇ ਬਹੁਤ ਜ਼ਿਆਦਾ ਮੈਨੂੰ ਪਿਆਰ ਦਿੱਤਾ ਔਰ ਮੇਰੇ ਨਾਲ ਦਿਨ ਰਾਤ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਆ, ਔਰ ਜਿਹੜੇ ਸਾਡੇ ਪਰਿਵਾਰ ਦੇ ਨਾਲ ਜੁੜੇ ਹੋਏ ਪਰਿਵਾਰ ਸੀਗੇ, ਲੰਮੇ ਸਮੇਂ ਤੋਂ ਸਾਡੇ ਪਰਿਵਾਰ ਦੇ ਨਾਲ ਰਹੇ ਆ। ਜੇ ਅਸੀਂ ਅਕਾਲੀ ਦਲ 'ਚ ਸੇਵਾ ਕੀਤੀ ਉਦੋਂ ਵੀ ਸਾਡੇ ਨਾਲ ਸੀ, ਕਾਂਗਰਸ ਵਿੱਚ ਗਏ ਉਦੋਂ ਵੀ ਨਾਲ ਸੀ, ਔਰ ਅੱਜ ਅਸੀਂ ਅਕਾਲੀ ਦਲ ਦੇ ਵਿੱਚ ਸੇਵਾ ਕਰ ਰਹੇ ਹਾਂ, ਅੱਜ ਵੀ ਉਹ ਸਾਡੇ ਨਾਲ ਹੈ।
ਜੀ,
ਔਰ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਜਿਹੜੀ ਟੀਮ ਹੈ, ਸਰਦਾਰ ਜਨਮੇਜਾ ਸਿੰਘ ਸੇਖੋਂ ਦੀ ਰਹਿਨੁਮਾਈ ਹੇਠ, ਜਿਨ੍ਹਾਂ ਨੇ ਦੋ ਹਜ਼ਾਰ ਬਾਈ ਦਾ ਇਲੈਕਸ਼ਨ ਲੜਿਆ ਸੀਗਾ, ਉਹਨਾਂ ਦੀ ਸਰਪ੍ਰਸਤੀ ਕਰਕੇ ਅੱਜ ਉਹਨਾਂ ਦਾ ਪੂਰਾ ਮੈਨੂੰ ਜਿਹੜਾ ਸਾਥ ਮਿਲ ਰਿਹਾ ਔਰ ਪੂਰਾ ਮੈਨੂੰ ਉਹਨਾਂ ਦਾ ਆਸ਼ੀਰਵਾਦ ਹੈ ਔਰ ਪੂਰਾ ਮੈਨੂੰ ਆਪਦਾ ਸਮਰਥਨ ਦੇ ਰਿਹਾ।
ਅਕਾਲੀ ਵਰਕਰ ਜਿਹੜੇ ਹਜੇ ਪੂਰੀ ਸਰਗਰਮੀ ਨਹੀਂ ਫੜੀ, ਉਹਨਾਂ ਨੂੰ ਕੋਈ ਵੀ ਵਾਸਤੇ ਸੱਦਾ ਦੇਣਾ ਚਾਹੁੰਦੇ?
ਕੋਈ ਮੇਰੀ ਨਿਗਾਹ 'ਚ ਇਹੋ ਜਿਹਾ ਅਕਾਲੀ ਦਲ ਦਾ ਵਰਕਰ ਨਹੀਂ ਹੈ ਜਿਹੜਾ ਕਿ ਪੂਰਾ ਸਰਗਰਮ ਨਾ ਹੋਵੇ।
ਹੂੰ
ਜੇ ਫਿਰ ਵੀ ਮੈਂ ਕਿਸੇ ਤੱਕ ਪਹੁੰਚ ਨਾ ਕਰ ਸਕਿਆ ਹੋਵਾਂ ਜਾਂ ਮੈਂ ਕਿਸੇ ਨੂੰ ਨਾ ਮਿਲ ਸਕਿਆ ਹੋਵਾਂ ਔਰ ਉਹ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਹੋਵੇ, ਤਾਂ ਮੈਂ ਉਹਨੂੰ ਬੇਨਤੀ ਕਰੂੰਗਾ ਕਿ ਵੀਹ ਤਰੀਕ ਵਾਲੇ ਦਿਨ ਉਹ ਮੇਰੇ ਸੱਦੇ ਨੂੰ ਪ੍ਰਵਾਨ ਕਰੇ ਔਰ ਸ਼੍ਰੋਮਣੀ ਅਕਾਲੀ ਦਲ ਦੀ ਬਿਹਤਰੀ ਵਾਸਤੇ, ਸ਼੍ਰੋਮਣੀ ਅਕਾਲੀ ਦਲ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਣ ਵਾਸਤੇ ਉਸ ਦਿਨ ਰੈਲੀ ਵਿੱਚ ਉਹ ਆਪਣੇ ਸਾਥੀਆਂ ਦੇ ਨਾਲ ਸ਼ਮੂਲੀਅਤ ਕਰੇ ਔਰ ਪਾਰਟੀ ਨੂੰ ਜਿਹੜਾ ਬੁਲੰਦੀਆਂ ਵੱਲ ਲੈ ਕੇ ਜਾਣ ਦੇ ਵਿੱਚ ਆਪਣਾ ਯੋਗਦਾਨ ਪਾਵੇ।
ਜੀ ਹੂੰ ਹੂੰ ਜੀ। ਇਹ ਜਿਹੜੀ ਰੈਲੀ ਹੋਊਗੀ, ਇਹ ਪੰਜਾਬ ਦੀ ਦਿਸ਼ਾ ਬਦਲੇਗੀ ਜਾਂ ਜੀਰੇ ਹਲਕੇ ਨੂੰ ਨਵਾਂ ਰੁਖ ਦੇਣ ਦੇ ਸਮਰੱਥ ਹੋਵੇਗੀ?
ਜਿੱਥੇ ਇਹ ਜੀਰੇ ਹਲਕੇ ਨੂੰ ਵੀ ਨਵਾਂ ਰੁਖ ਦਊਗੀ, ਉੱਥੇ ਪੰਜਾਬ ਦੀਆਂ ਫਿਜ਼ਾਵਾਂ ਦੇ ਵਿੱਚ ਵੀ ਇਹਦੀ ਜਿਹੜੀ ਗੂੰਜ ਹੈ ਉਹ ਪਊਗੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਇਹਦੇ ਨਾਲ ਬਲ ਮਿਲੂਗਾ।
ਫਿਰ ਕੌਣ ਕੌਣ ਆਗੂ ਇਹਦੇ 'ਚ ਪਹੁੰਚ ਰਹੇ ਆ?
ਇਹਦੇ ਵਿੱਚ ਸਾਹ ਸੁਖਬੀਰ ਸਿੰਘ ਜੀ ਬਾਦਲ, ਮੇਰੇ ਬਹੁਤ ਹੀ ਸਤਿਕਾਰਯੋਗ ਸਾਹ ਜਮੇਜਾ ਸਿੰਘ ਜੀ ਸੇਖੋਂ, ਸਾਬਕਾ ਮੰਤਰੀ ਪੰਜਾਬ, ਉਹ ਵੀ ਪਹੁੰਚ ਰਹੇ ਹੈ ਔਰ ਸਾਡੇ ਯੂਥ ਆਗੂ ਸਾਹਿਬ ਬਿਕਰਮਜੀਤ ਸਿੰਘ ਮਜੀਠੀਆ, ਉਹਨਾਂ ਨੂੰ ਵੀ ਬੇਨਤੀ ਕੀਤੀ ਹੈ, ਉਹ ਵੀ ਪਹੁੰਚਣਗੇ ਜੀ।
ਜੀ ਜੀ ਹੂੰ ਹੂੰ ਜੀ ਹੂੰ ਜੀ।
ਹੋਰ ਵੀ ਉਹਨਾਂ ਦੇ ਨਾਲ ਸੀਨੀਅਰ ਜਿਹੜੀ ਪਾਰਟੀ ਦੀ ਲੀਡਰਸ਼ਿਪ ਹੈ ਉਹ ਪਹੁੰਚ ਰਹੀ ਹੈ। ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਰਜਿੰਦਰ ਸਿੰਘ ਜਿੰਦੂ ਜੀ ਵੀ ਪਹੁੰਚ ਰਹੇ ਹੈ।
ਹੂੰ
ਹੋਰ ਵੀ ਜਿਹੜੇ ਸਨਮਾਨਯੋਗ ਸ਼ਖਸੀਅਤਾਂ ਪ੍ਰਧਾਨ ਜੀ ਦੇ ਨਾਲ ਆਉਣਗੀਆਂ, ਸਭ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ।
ਇਹ ਰੈਲੀ ਕਿੱਥੇ ਤੇ ਕਿੰਨੇ ਵਜੇ ਹੋ ਰਹੀ ਹੈ?
ਇਹ ਰੈਲੀ ਜੀਰਾ ਦਾਣਾ ਮੰਡੀ ਵਿਖੇ ਸਵੇਰੇ ਸਾਢੇ ਦਸ ਦਾ ਟਾਈਮ ਹੈ।
ਹੂੰ
ਸਾਢੇ ਦਸ ਵਜੇ ਉੱਥੇ ਇਕੱਠ ਹੋਣਾ ਸ਼ੁਰੂ ਹੋ ਜਾਊਗਾ ਔਰ ਸਾਢੇ ਗਿਆਰਾਂ ਵਜੇ ਰੈਲੀ ਪੂਰੀ ਸਟਾਰਟ ਹੋ
ਸਟਾਰਟ ਹੋ ਜਾਏਗੀ। ਹਾਂ ਬਿਲਕੁਲ ਜੀ ਮਿੱਤਰੋ, ਇਹ ਸਨ ਸਰਦਾਰ ਹਰਪ੍ਰੀਤ ਸਿੰਘ ਹੀਰੋ ਜੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਫਿਰ ਤੋਂ ਤਾਕਤਵਰ ਬਣਾਉਣ ਲਈ, ਮਜ਼ਬੂਤ ਕਰਨ ਲਈ, ਪੰਜਾਬ ਦੇ ਸਮਾਜ ਸੁਧਾਰਨ ਲਈ ਆਪਣੇ ਆਪ ਨੂੰ ਸਮਰਪਿਤ ਕਰੀ ਬੈਠੇ ਆ। ਵੀਹ ਫਰਵਰੀ ਨੂੰ ਜੀਰਾ ਦਾਣਾ ਮੰਡੀ ਅੰਦਰ ਇੱਕ ਵਿਸ਼ਾਲ ਰੈਲੀ ਕੀਤੀ ਜਾ ਰਹੀ ਹੈ, ਘਰ ਘਰ ਉਹਦੇ ਸੱਦੇ ਦਿੱਤੇ ਜਾ ਚੁੱਕੇ ਆ ਤੇ ਉਮੀਦ ਕਰਦੇ ਆ ਕਿ ਜਿਹੜਾ ਇਹਨਾਂ ਦਾ ਹਜ਼ਾਰਾਂ ਦਾ ਇਕੱਠ ਕਰਨ ਦਾ ਮੰਤਵ ਸੀ, ਨਿਸ਼ਚਾ ਸੀ, ਟੀਚਾ ਰੱਖਿਆ ਸੀ, ਹੋ ਸਕਦਾ ਉਹ ਤੋਂ ਅੱਗੇ ਲੋਕਾਂ ਦਾ ਜੋ ਹੁੰਗਾਰਾ ਮਿਲ ਰਿਹਾ ਹੀਰੋ ਪਰਿਵਾਰ ਦਾ, ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਰੰਗ ਮਿਲੇ, ਕਿਉਂਕਿ ਅੱਜ ਜਿਹੜਾ ਤਰਨਤਾਰਨ ਵਿਖੇ ਵੀ ਦੇਖਣ ਨੂੰ ਮਿਲਿਆ ਸੀ ਇਕੱਠ ਤੇ ਰੈਲੀਆਂ 'ਚ ਇਕੱਠ ਲਾਮਿਸਾਲ ਹੋ ਰਿਹਾ। ਤੇ ਆਪਾਂ ਹੁਣ ਹਰਪ੍ਰੀਤ ਸਿੰਘ ਹੀਰੋ ਹੋਰਾਂ ਤੋਂ ਲਵਾਂਗੇ ਛੁੱਟੀਆਂ, ਇਹਨਾਂ ਦਾ ਕਰਾਂਗੇ ਧੰਨਵਾਦ, ਇਹਨਾਂ ਨੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਹੀਰੋ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ।
ਬਹੁਤ ਬਹੁਤ ਤੁਹਾਡਾ ਸੰਧੂ ਸਾਹਿਬ ਧੰਨਵਾਦ ਜੀ, ਤੁਸੀਂ ਆਏ, ਸਮਾਂ ਦਿੱਤਾ ਔਰ ਸਾਡੇ ਜੀਰੇ ਹਲਕੇ ਦੇ ਵਿੱਚ ਜਿਹੜੀ ਇਸ ਇੰਟਰਵਿਊ ਨੂੰ ਤੁਸੀਂ ਚਲਾਇਆ, ਮੈਂ ਆਸ ਕਰਦਾ ਕਿ ਇਹ ਲੋਕਾਂ ਤੱਕ ਇਹਦਾ ਸੁਨੇਹਾ ਜਿਹੜਾ ਉਹ ਪਹੁੰਚੂਗਾ ਔਰ ਵੀਹ ਤਰੀਕ ਦੀ ਰੈਲੀ ਵਿੱਚ ਵੱਧ ਚੜ੍ਹ ਕੇ ਸੰਗਤ ਜਿਹੜੀ ਉਸ ਦਿਨ ਪਹੁੰਚੂਗੀ ਔਰ ਸਾਨੂੰ ਆਪਦਾ ਪਿਆਰ ਜਿਹੜਾ ਉਹ ਮਿਲੂਗਾ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਉਹਦੇ ਨਾਲ ਬਹੁਤ ਵੱਡਾ ਇੱਕ ਬਲ ਜਿਹੜਾ ਉਹ ਮਿਲੂਗਾ।
ਹਾਂ ਬਿਲਕੁਲ ਮਿੱਤਰੋ, ਤੁਹਾਨੂੰ ਇਹ ਜਿਹੜੀ ਅੱਜ ਦੀ ਪੋਡਕਾਸਟ ਹੈਗਾ, ਵੀਡੀਓ ਹੈਗਾ, ਇਹ ਕਿੱਦਾਂ ਦਾ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਹੀਰੋ ਸਾਹਿਬ ਨੂੰ ਹੋਰ ਤਾਕਤਵਰ ਬਣਾਉਣ ਲਈ ਇਹਨਾਂ ਨੂੰ ਕੋਈ ਸੁਝਾਅ ਤੁਹਾਡੇ ਮਨ 'ਚ ਹੋਣ ਤਾਂ ਉਹ ਵੀ ਸੁਝਾਅ ਜ਼ਰੂਰ ਸਾਡੇ ਨਾਲ ਕਮੈਂਟਾਂ ਨਾਲ ਸਾਂਝੇ ਕਰਨਾ। ਹੁਣ ਦਿਓ ਛੁੱਟੀਆਂ, ਵਾਧੇ ਘਾਟੇ ਲਈ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮਿੰਟ, ਮੈਨੂੰ ਸਿੱਖੋਂ ਵਾਲੀ।